ਪਰ ਮੋਦੀ ਬਦਲ ਕੇ ਜੇ ਰਾਹੁਲ ਹੀ ਲੈ ਕੇ ਆਉਣਾ ਤੇ ਫਿਰ ਤਾਂ ਉਹੀ ਗੱਲ ਹੈ, ਫਿਰ ਤਾਂ ਮੋਢਾ ਬਦਲਣਾ, ਲਾਸ਼ ਲੈ ਕੇ ਜਾ ਰਹੇ ਹਾਂ ਅਸੀਂ ਕਬਰਸਤਾਨ ਨੂੰ, ਤੇ ਮੋਢਾ ਬਦਲਣਾ ਕੋਈ ਲਾਸ਼ ਜਿਹੜੀ ਹੈਗੀ ਉਹ ਬਦਲ ਜਾਣੀ। ਅਸੀਂ ਬਾਨਵੇਂ ਸੀਟਾਂ ਦਿੱਤੀਆਂ ਸੀ ਇਸ ਕਰਕੇ ਕਿ ਦੋ ਰਵਾਇਤੀ ਪਾਰਟੀਆਂ ਨੂੰ ਪਾਸੇ ਕੀਤਾ ਸੀਗਾ, ਜੂਠੇ ਭਾਂਡੇ ਮਾਂਜੇ ਸੀ, ਤੇ ਇਹ ਤਾਂ ਉਦੋਂ ਵੱਡੀ ਜੂਠ ਨਿਕਲੀ, ਤੇ ਅੱਜ ਹੁਣ ਇਹਨਾਂ ਨੂੰ ਮਾਂਜਣ ਦੀ ਲੋੜ ਹੈ। ਕੁਝ ਹੋਰ ਨਵੇਂ ਲੋਕਾਂ ਤੇ ਇਤਬਾਰ ਕਰਨਾ ਪਊਗਾ। ਮੁਹੱਲਾ ਕਲੀਨਿਕਾਂ ਦੇ ਨਾਮ ਤੇ ਇਹਨਾਂ ਨੇ ਹੈਲਥ ਸਿਸਟਮ ਬਰਬਾਦ ਕਰ ਦਿੱਤਾ, ਸਕੂਲ ਆਫ ਐਮੀਨੈਂਸ ਦੇ ਨਾਂ ਤੇ ਇਹਨਾਂ ਨੇ ਵਿੱਦਿਆ ਜਿਹੜੀ ਐਜੂਕੇਸ਼ਨ ਦਾ ਬੇੜਾ ਗਰਕ ਕਰ ਦਿੱਤਾ। ਸਾਡੀ ਸਟੇਟ ਦੀ ਕੋਈ ਪਾਲਿਸੀ ਨਹੀਂ ਹੈਗੀ, ਸੈਂਟਰ ਦੀਆਂ ਪਾਲਿਸੀਆਂ ਨਾਲ ਸਹਿਮਤ ਹੋ ਰਹੇ ਹਾਂ।
ਅਪਰੋਚ ਕੀਤਾ ਕਿਸੇ ਪਾਰਟੀ ਨੇ ਕਿ ਸੇਖੋਂ ਸਾਹਿਬ ਛੱਡੋ ਪਰੇ, ਆਜੋ ਸਾਡੇ ਨਾਲ ਹੀ ਜੇ ਲੜਨਾ ਹੀ ਹੈ?
ਚਾਰਾਂ ਨੇ ਦੀਆਂ ਚਾਰ ਮੇਨ ਸਟਰੀਮ ਚਾਰੇ ਟਿਕਟ ਦਿੱਤੀਆਂ ਸੀਗੀਆਂ। ਮੈਂ ਟਿਕਟ ਲੈਣੀ ਹੁੰਦੀ ਤਾਂ ਮੈਨੂੰ ਬਾਈ ਦੇ ਵਿੱਚ ਵੀ ਘਰੇ ਟਿਕਟ ਦੇਣ ਆਏ ਸੀ। ਆਹ ਠੱਗ ਜਿਹੜੇ ਹੈਗੇ ਜਿਨ੍ਹਾਂ ਦੇ ਅਗੇਂਸਟ ਖੜੇ ਆ, ਘਰੇ ਆਏ ਸੀ ਟਿਕਟ ਦੇਣ ਵਾਸਤੇ, ਨਹੀਂ ਲਈ ਸੀ। ਹੁਣ ਇਹ ਚਾਰਾਂ ਪਾਰਟੀਆਂ ਨੂੰ ਇਨਕਾਰ ਕਰਕੇ ਆਏ। ਪਰ ਦੇਖੋ ਤਾਂ ਸਹੀ, ਆਜ਼ਾਦ ਨੂੰ ਅਸੀਂ ਕਿੱਥੇ ਲੈ ਗਏ।
ਹੂੰ
ਆਜ਼ਾਦ ਨੂੰ ਤਿਰਸਕਾਰ ਦੀ ਨਿਗਾਹ ਨਾਲ ਵੇਖਿਆ ਜਾ ਰਿਹਾ, ਜਿਹੜਾ ਕਿ ਆਜ਼ਾਦ ਇੰਡੀਪੈਂਡੈਂਟ ਗੱਲ ਹੈ। ਗੁਲਾਮ ਜਿਹੜੇ ਹੈਗੇ ਆ ਉਹਨਾਂ ਨੂੰ ਮਤਲਬ ਫੇਵਰ ਦਿੱਤੀ ਜਾ ਰਹੀ ਵੀ ਇਹ ਵੇਖੋ ਤਾਂ ਅਦਰਵਾਈਜ਼ ਤਾਂ ਗੁਲਾਮ ਨੇ ਉਹ। ਪਾਰਟੀਆਂ ਤੋਂ ਟਿਕਟ ਮੁੱਲ ਲੈ ਕੇ ਆਉਂਦੇ ਆ, ਚਾਪਲੂਸੀ ਕਰਦੇ ਆ, ਪੈਸਾ ਭਰਦੇ ਆ, ਫਿਰ ਪੈਸਾ ਲੈ ਕੇ ਆਉਂਦੇ ਆ ਇੱਥੇ ਇਲੈਕਸ਼ਨ ਲੜਨ ਵਾਸਤੇ, ਨਸ਼ੇ ਵੇਚਣੇ ਆ, ਵੰਡਣੇ ਆ, ਹੋਰ ਲੋਕਾਂ ਨੂੰ ਦੇਣਾ, ਇਹ ਸਾਰਾ ਕੁਝ ਕਰਦੇ। ਤੇ ਫਿਰ ਸਿਆਸਤ ਕਿੱਥੇ ਰਹਿ ਗਈ? ਸਾਡੀਆਂ ਔਲਾਦਾਂ ਨਾਲ ਵੀ ਹੈ, ਸਾਡੀ ਅਗਲੀ ਜਨਰੇਸ਼ਨ ਜਿਹੜੀ ਹੈ, ਅਗਲੀ ਪੀੜ੍ਹੀ ਤੁਰਨ ਦੇ ਸਮਰੱਥ ਨਹੀਂ ਰਹੀ। ਜੀਭ ਤੇ ਰੱਖਣ ਵਾਲੀਆਂ ਗੋਲੀਆਂ ਜਿਹੜੀਆਂ ਦੇ ਰਹੇ ਆ ਇਹ, ਉਹ ਜਿਹੜੀਆਂ ਨਪੁੰਸਕਤਾ ਪੈਦਾ ਕਰ ਰਹੀਆਂ ਜਵਾਨੀ ਦੇ ਵਿੱਚ। ਤਾਂ ਇੰਨੀ ਮਾੜੀ ਹਾਲਤ ਵਿੱਚ ਜਦੋਂ ਹੋਈ ਹੈ ਤੇ ਫਿਰ ਅਸੀਂ ਇਹਨਾਂ ਨੂੰ ਵੋਟ ਕਰੀਏ? ਤਾਂ ਮੈਂ ਤਾਂ ਉਸ ਦਿਨ ਤੋਂ ਇਹਨੂੰ ਡਰੱਗ ਦਾ ਵਪਾਰੀ ਕਹਿੰਦਾ, ਜਿੰਨਾ ਚਿਰ ਇਹ ਬਰੀ ਨਹੀਂ ਹੁੰਦਾ ਓਨਾ ਚਿਰ ਡਰੱਗ ਦੇ ਵਪਾਰੀ ਦੇ ਤੌਰ ਤੇ ਜਾਣਿਆ ਜਾਊਗਾ। ਬਿਲਕੁਲ ਸਾਰੇ ਦੀ ਸਾਰੀ ਐਵੀਡੈਂਸ ਈਡੀ ਨੇ ਲਾ ਕੇ ਜਿਹੜਾ ਇਹਦੇ ਤੇ ਉਹ ਜਿਹੜਾ ਚਲਾਨ ਦਿੱਤਾ ਹੋਇਆ, ਉਹਦੇ ਵਿੱਚੋਂ ਇਹਦਾ ਛੁਟਕਾਰਾ ਨਹੀਂ ਹੋਣਾ। ਬਾਕੀਆਂ ਦੀ ਗੱਲ ਕਰ ਲਓ, ਹੁਣ ਇਹਨਾਂ ਨੇ ਇੱਥੇ ਇੱਕ ਦਲਬੀਰ ਗੋਲਡੀ ਨਾਮ ਦਾ ਬੰਦਾ ਖਰੀਦ ਕੇ ਲੈ ਆਂਦਾ ਆਪਣੇ 'ਚ। ਜੇ ਤੁਸੀਂ ਠੀਕ ਤਰੀਕੇ ਨਾਲ ਕਰਨਾ ਚਾਹੋ ਤੇ ਉਹਨੂੰ ਐਮਪੀ ਦੀ ਇਲੈਕਸ਼ਨ ਲੜਾ ਦਿਓ, ਪਹਿਲਾਂ ਇਹ ਜਿੱਤੇਗਾ, ਫਿਰ ਉਹ ਸੀਟ ਖਾਲੀ ਹੋਊਗੀ, ਫਿਰ ਦਲਬੀਰ ਗੋਲਡੀ ਉੱਥੋਂ ਜਿਤਾਇਆ ਜਾਏਗਾ, ਫਿਰ ਉਹਨੂੰ ਮੰਤਰੀ। ਇੱਕ ਉਹੀ ਸੁਖਪਾਲ ਖਹਿਰਾ ਜਿਹੜਾ ਤਾਰੀਫ ਕਰ ਰਿਹਾ ਉਹਨੂੰ ਮੇਰੇ ਬੱਚਿਆਂ ਵਰਗਾ ਕਹਿ ਰਿਹਾ, ਜਦੋਂ ਦੂਜੇ ਪਾਸੇ ਚਲਾ ਜਾਂਦਾ ਉਹਦੇ ਉਹਨੂੰ ਕਾਇਰ ਕਹਿ ਰਹੇ ਆ, ਉਹਨੂੰ ਮਤਲਬ ਹੋਰ ਭਾਸ਼ਾ ਯੂਜ਼ ਕੀਤੀ ਜਾ ਰਹੀ ਹੈ। ਇਹ ਵੱਡੇ ਹੋ ਗਏ ਆ, ਉਮਰਾਂ ਵੀ ਸੱਠ ਸੱਠ ਸਾਲ ਤੋਂ ਉੱਪਰ ਟੱਪੇ ਹੋਏ ਆ। ਇਸ ਵਾਰ ਤਾਂ ਇਹਨਾਂ ਨੇ ਜਿਹੜੀ ਦਲ ਬਦਲੀਆਂ ਕਰਕੇ ਜੋ ਹਾਲਾਤ ਪੈਦਾ ਕੀਤੇ ਜਾਂ ਲੋਕਾਂ ਨੂੰ ਆਪਣਾ ਜਿਹੜਾ ਤੇੜ ਦਾ ਨੰਗ ਪੰਜਾਬੀ 'ਚ ਕਹੀਏ ਜਾਂ ਆਪਣਾ ਅਸਲੀ ਚਿਹਰਾ ਉਹ ਵਿਖਾਇਆ, ਲੋਕ ਹੁਣ ਨਫ਼ਰਤ ਕਰਨ ਲੱਗੇ ਹੋਏ ਆ। ਪੋਲੀਟੀਕਲ ਪਾਰਟੀਆਂ ਕੋਲ ਕੋਈ ਫੇਸ ਹੀ ਨਹੀਂ ਹੈਗਾ ਕਿ ਤਾਂ ਇੱਕ ਠੱਗ ਦੂਜੇ ਪਾਸੇ ਲੈ ਜਾਂਦਾ, ਇੱਕ ਠੱਗ ਦੂਜੇ ਪਾਸੇ ਲੈ ਜਾਂਦਾ।
ਫਿਰ ਲੁਧਿਆਣਾ ਛੱਡ ਕੇ ਇੰਨੇ ਕਿਲੋਮੀਟਰ ਦੂਰ ਸੰਗਰੂਰ ਕਿਉਂ?
ਰਾਜਾ ਵੜਿੰਗ ਦਾ ਲੁਧਿਆਣੇ ਨਾਲ ਕੀ ਲੱਗਾ ਰਹੇਗਾ ਜੀ? ਮੇਰੇ ਨੂੰ ਵਰਗੇ ਲੋਕ ਨੂੰ ਕਹਿ ਦਿੰਦੇ ਆ ਰਾਜਾ ਵੜਿੰਗ ਲੁਧਿਆਣੇ ਕਿਸ ਕਰਕੇ ਆਇਆ ਹੋਇਆ? ਇਹ ਜਿਹੇ ਇਲਜ਼ਾਮਾਂ ਦੇ ਵਿੱਚੋਂ, ਕਤਲਾਂ ਦੇ ਵਿੱਚੋਂ, ਰੇਪਾਂ ਦੇ ਵਿੱਚੋਂ, ਇਹੋ ਜਿਹੀਆਂ ਚੀਜ਼ਾਂ ਚੋਂ ਨਿਕਲੇ ਹੋਏ ਲੋਕ ਜਿਹੜੇ ਹੈਗੇ, ਕੀ ਸਾਡਾ ਜਿਹੜਾ ਫਿਊਚਰ ਹੈ ਇਹਨਾਂ ਦੇ ਹੱਥ 'ਚ ਹੀ ਸੇਫ ਹੈ? ਮੈਂ ਤਾਂ ਉੱਥੇ ਮੰਤਰੀ ਦੇ ਨਾਲ ਪ੍ਰੋਬਲਮ ਆਈ ਜਿੱਥੋਂ ਕੰਮ ਸਟਾਰਟ ਹੋਇਆ, ਉਹ ਬਿਲਕੁਲ ਉਹਦਾ ਮਲੀਆ ਮੇਟ ਪ੍ਰਮਾਤਮਾ ਨੇ ਮੇਰੇ ਕੋਲ ਕਰਵਾਇਆ, ਜੋ ਬਿਲਕੁਲ ਸੜਕ ਤੇ ਹੈ ਪੋਲੀਟੀਕਲ ਤੌਰ ਤੇ। ਵੈਸੇ ਤਾਂ ਬਹੁਤ ਲੁੱਟ ਪਈ ਕੀਤੀ ਹੁੰਦੀ ਹੈ ਉੱਥੇ। ਬੈਂਸ ਬ੍ਰਦਰ ਨਾਮ ਦੇ ਦੋ ਠੱਗ ਸੀਗੇ ਜਿਨ੍ਹਾਂ ਨੇ ਇੱਕ ਪਾਰਟੀ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡਾ ਨੁਕਸਾਨ ਕਰਨਾ ਸੀ ਪੰਜਾਬ ਸਟੇਟ ਦਾ, ਉਹਨਾਂ ਦਾ ਵੀ ਜਿਹੜਾ ਬਿਲਕੁਲ ਮਲੀਆਮੇਟ ਜਿਹੜਾ ਹੋਇਆ ਉਹ ਮੇਰੇ ਕਰਕੇ ਹੋਇਆ। ਸਜ਼ਾ ਦਿੱਤੀ,
ਪਰ ਉਹ ਸੱਚ ਦੇ ਕਰਕੇ ਤੁਹਾਨੂੰ ਸੇਖੋਂ ਸਾਹਿਬ ਲੱਗਾ ਸੀ ਕਿ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ, ਜੇਲ੍ਹ 'ਚ ਸਜ਼ਾ ਕੱਟ ਕੇ ਆਉਣੀ ਪੈ ਸਕਦੀ ਹੈ?
ਬਿਲਕੁਲ ਪਤਾ ਸੀ ਜੀ ਮੈਨੂੰ, ਬਿਲਕੁਲ ਪਤਾ ਸੀ, ਪਰ ਜਿਸ ਤਰ੍ਹਾਂ ਇਹਨਾਂ ਨੇ ਭੇਜਿਆ ਉਹ ਨਹੀਂ ਪਤਾ ਸੀ। ਜੱਜ ਹੈ, ਮਾਈਲਾਡ ਜਿਹੜੇ ਸਾਡੇ ਹੈਗੇ ਉਹ ਹੋਣ ਜਾਂ ਬਿਊਰੋਕਰੇਟ ਹੋਵੇ ਜਾਂ ਤੁਹਾਡਾ ਪੋਲੀਟੀਸ਼ਨ ਹੋਵੇ, ਤਾਂ ਸੰਵਿਧਾਨ ਨੂੰ ਜੇ ਖਤਰਾ ਹੈਗਾ ਤਾਂ ਸਾਡੀ ਇਸ ਉੱਪਰਲੀ ਜਮਾਤ ਤੋਂ ਹੈ ਜਿਨ੍ਹਾਂ ਦੇ ਹੱਥ 'ਚ ਅਸੀਂ ਇਹਦੀ ਰਾਖੀ ਵਾਸਤੇ ਬਿਠਾਇਆ ਹੋਇਆ।
ਜੁਡੀਸ਼ਰੀ ਦੇ ਖਿਲਾਫ ਤਾਂ ਤੁਸੀਂ ਅੱਜ ਵੀ ਬੋਲਦੇ ਹੋ।
ਖਿਲਾਫ ਨਹੀਂ ਹੈ, ਮੈਂ ਸੱਚ ਬੋਲ ਰਿਹਾ, ਖਿਲਾਫ ਤਾਂ ਜਾਊਗੀ ਸੱਚ, ਬਿਲਕੁਲ ਬੋਲ ਰਿਹਾ। ਮੈਂ ਤਾਂ ਅੱਜ ਵੀ ਕਹਿੰਦਾ ਕਿ ਦੁਕਾਨਦਾਰੀ ਹੋਈ ਵੀ, ਕਿਉਂਕਿ ਇਹਨਾਂ ਨੇ ਆਪਣਾ ਜਿਹੜਾ ਵਿਸ਼ਵਾਸ ਹੈ ਗਵਾ ਚੁੱਕੇ ਹੈ। ਟਰਸਟ ਜੁਡੀਸ਼ਰੀ ਦੇ ਵਿੱਚੋਂ ਅੱਜ ਖਤਮ ਹੋਇਆ ਹੋਇਆ। ਅੱਜ ਜੁਡੀਸ਼ਰੀ ਦੇ ਵਿੱਚ ਵੀ ਪੂਰੀ ਦੀ ਪੂਰੀ ਓਵਰਹਾਲਿੰਗ ਦੀ ਲੋੜ ਹੈ। ਗਾਂਹ ਵੀ ਭੇਜ ਜਾਣਗੇ ਤਾਂ ਛੇ ਮਹੀਨਿਆਂ ਦੀ ਇਹਨਾਂ ਦੀ ਜੇਲ੍ਹ ਜਿਹੜੀ ਹੈਗੀ ਹੈ ਕਿ ਮੈਨੂੰ ਸੱਚ ਬੋਲਣੋਂ ਰੋਕ ਨਹੀਂ ਸਕਦੀ।
ਬਲਵਿੰਦਰ ਸਿੰਘ ਸੇਖੋਂ ਦਾ ਵਿਜ਼ਨ ਕੀ ਹੈ? ਜੇ ਚਲੋ ਮੰਨਦੇ ਹਾਂ ਕਿ ਲੋਕ ਤੁਹਾਡੇ ਹੱਕ ਦੇ ਵਿੱਚ ਆ ਜਾਂਦੇ ਨੇ, ਪੰਜਾਬ ਨੂੰ ਲੈ ਕੇ ਕੀ ਸੋਚ ਰੱਖਦੇ ਹੋ ਤੁਸੀਂ?
ਬੜੀ ਸਿੰਪਲ ਹੈ, ਮਤਲਬ ਪੰਜਾਬ ਨੂੰ ਜੇ ਠੀਕ ਕਰਨਾ ਹੋਵੇ ਤਾਂ ਕੋਈ ਰਾਕਟ ਸਾਇੰਸ ਨਹੀਂ ਹੈਗੀ।
ਹੂੰ
ਜਿਹੜੇ ਸਿਸਟਮ ਨੇ ਬਰਬਾਦ ਕੀਤਾ ਉਹਦਾ ਮੂੰਹ ਦੂਜੇ ਪਾਸੇ ਕਰਨਾ ਹੈ।
ਕਹਿੰਦੇ ਰੀਝਾਂ ਲਾ ਕੇ ਜੱਟ ਜਿੱਥੇ ਤੋੜਦੇ ਗਰੂਰ ਨੀ, ਮਾਲਵੇ ਦੀ ਹਾਰਟ ਬੀਟ ਇਲਾਕਾ ਸੰਗਰੂਰ ਨੀ। ਸੰਗਰੂਰ ਮਾਲਵੇ ਦੀ ਹਾਰਟ ਬੀਟ ਵੀ ਕਿਹਾ ਜਾਂਦਾ ਹੈ ਤੇ ਜੇ ਸਿਆਸੀ ਲਿਹਾਜ਼ ਨਾਲ ਦੇਖੀਏ ਤੇ ਇਸ ਨੂੰ ਰਾਜਧਾਨੀ ਵੀ ਕਿਹਾ ਜਾਂਦਾ ਹੈ। ਕੋਈ ਜਿਹੜੀ ਸਰਕਾਰ ਮੌਜੂਦਾ ਹੈ ਆਮ ਆਦਮੀ ਪਾਰਟੀ, ਉਹ ਇਹਨੂੰ ਆਪਣਾ ਗੜ੍ਹ ਵੀ ਮੰਨਦੀ ਹੈ। ਹਾਲਾਂਕਿ ਗੜ੍ਹ ਦੇ ਵਿੱਚ ਤਾਂ ਸੰਨ ਕੋਈ ਹੋਰ ਵੀ ਲਾ ਗਿਆ ਸੀ, ਉਹ ਵੀ ਤਿੰਨ ਮਹੀਨੇ ਬਾਅਦ ਹੀ, ਪਰ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਸੰਗਰੂਰ ਦੀ ਸੀਟ ਜਿੰਨੀ ਹੌਟ ਬਣੀ ਹੋਈ ਹੈ ਉਨੀ ਦਿਲਚਸਪੀ ਵੀ ਬਣੀ ਹੋਈ ਹੈ, ਕਿਉਂਕਿ ਜਿੱਥੇ ਰਵਾਇਤੀ ਪਾਰਟੀਆਂ ਮੈਦਾਨ ਦੇ ਵਿੱਚ ਨੇ, ਉੱਥੇ ਇੱਥੇ ਇੱਕ ਆਜ਼ਾਦ ਉਮੀਦਵਾਰ ਨੇ ਜਿਹੜੇ ਵੈਸੇ ਤਾਂ ਕੋਈ ਨਾਮ ਨਵਾਂ ਨਹੀਂ ਨੇ, ਨਾਮ ਤਾਂ ਬੜਾ ਚਰਚਿਤ ਹੈ ਪੰਜਾਬ ਦਾ, ਪਰ ਲੁਧਿਆਣੇ ਤੋਂ ਸੰਗਰੂਰ ਆ ਕੇ ਉਹਨਾਂ ਦੇ ਚੋਣ ਲੜਨ ਤੋਂ ਬਾਅਦ ਚਰਚਾ ਥੋੜੀ ਜੀ ਜ਼ਰੂਰ ਛਿੜ ਗਈ ਹੈ। ਸਾਬਕਾ DSP ਨੇ ਬਲਵਿੰਦਰ ਸਿੰਘ ਸੇਖੋਂ ਸਾਡੇ ਨਾਲ ਮੌਜੂਦ, ਬਹੁਤ ਬਹੁਤ ਸਵਾਗਤ ਹੈ Punjabi Post ਤੇ।
ਗੋਡ ਬਲੈਸ you.
ਕੀ ਹਾਲ ਚਾਲ ਹੈ?
ਮੈਂ ਠੀਕ ਹਾਂ ਬੱਚੇ।
ਪਿਛਲੇ ਜਿਹੜੇ ਸਮੇਂ ਦੇ ਵਿੱਚ ਹਾਲਾਤ ਰਹੇ ਨੇ, ਉਸ ਤੋਂ ਬਾਅਦ ਹਾਲਾਤਾਂ ਦੇ ਵਿੱਚ ਹਾਲਾਂ ਦੇ ਵਿੱਚ ਕੋਈ ਫਰਕ ਆਇਆ ਹੈ?
ਹਾਲਾਂਕਿ ਫਰਕ ਤਾਂ ਤਾਂ ਆਵੇ ਜੇ ਕੋਈ ਇਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਜੇ ਤੁਹਾਡਾ ਕੁਐਸਚਨ ਇਨ ਜਨਰਲ ਪਬਲਿਕ ਬਾਰੇ ਜਾਂ ਆਪਣੇ ਪੰਜਾਬ ਬਾਰੇ ਹੈ ਤਾਂ ਉਹਦੇ ਕੋਈ ਹਾਲਾਤਾਂ 'ਚ ਫਰਕ ਨਹੀਂ ਹੈਗਾ।
ਹੂੰ
ਜੇ ਤੁਹਾਡਾ ਕੁਐਸਚਨ ਮੇਰੇ ਸਟਰਗਲ ਦੇ ਨਾਲ ਕੰਸਰਨ ਹੈ, ਉਹ ਜਿਹੜੀ ਦਿਨੋਂ ਦਿਨ ਇਹ ਵੱਡੀ ਹੁੰਦੀ ਜਾ ਰਹੀ ਹੈ, ਤਾਂ ਕੋਈ ਇਹਦੇ ਵਿੱਚ ਨਵੀਂ ਗੱਲ ਤਾਂ ਨਹੀਂ ਹੈ, ਬਟ ਕਿਉਂਕਿ ਜਿਸ ਸਟਰੈਂਥ ਦੇ ਨਾਲ ਅੱਜ ਸੰਘਰਸ਼ ਕਰਨ ਦਾ ਮੈਨੂੰ ਬਲ ਪਰਮਾਤਮਾ ਨੇ ਬਖਸ਼ਿਆ, ਉੱਥੇ ਤੁਸੀਂ ਸੰਗਰੂਰ ਦੀ ਗੱਲ ਕੀਤੀ ਸੀ। ਇਹ ਲੋਕ ਜਿਹੜੇ ਹੈਗੇ ਆ ਬਹੁਤ ਜਾਗੇ ਹੋਏ ਲੋਕ ਹੈ। ਤਿੰਨ ਮਹੀਨਿਆਂ ਬਾਅਦ ਹੀ ਤੁਹਾਨੂੰ ਪਤਾ ਇਹਨਾਂ ਨੇ ਆਪਣਾ ਇੱਕ ਰੂਪ ਵਿਖਾਇਆ ਸੀ ਇਸ ਸਰਕਾਰ ਨੂੰ। ਇਹ ਜਿਹੜਾ ਕਲੇਮ ਕਰਦੇ ਆ ਰਾਜਧਾਨੀ ਹੈ ਜਾਂ ਇਹ ਗੱਲਾਂ, ਇਹ ਇੱਥੋਂ ਦੇ ਲੋਕਾਂ 'ਚ ਨਹੀਂ ਚੱਲਦੀਆਂ।
ਹੂੰ
ਪੰਜਾਬ ਦੀ ਹਾਲਤ ਇਸ ਟਾਈਮ ਕੋਈ ਬਹੁਤੀ ਵਧੀਆ ਨਹੀਂ ਸਾਰੇ ਦੀ, ਪਰ ਇਹ ਪਾਰਟ ਜਿਹੜਾ ਹੈਗਾ ਜਾਗੇ ਹੋਏ ਲੋਕਾਂ ਦਾ। ਇਹਨਾਂ ਨੇ ਹਮੇਸ਼ਾ ਤੋਂ ਹੀ ਆਪਣੇ ਜਵਾਬ ਜਿਹੜੇ ਆ, ਆਪਣੇ ਜਿਹੜੇ ਜੋ ਵੀ ਇਹਨਾਂ ਦਾ ਵਰਸ਼ਨ ਹੈਗਾ, ਇਹਨਾਂ ਨੇ ਆਪਣੇ ਵਿਜ਼ਨ ਰਾਹੀਂ ਦਿੱਤਾ। ਤੇ ਇਹਨੂੰ ਭਾਵੇਂ ਸਿੰਪਲਸਿਟੀ ਕਿਹਾ ਜਾਏ, ਪਰ ਇਹ ਲੋਕ ਜਿਹੜੇ ਹੈਗੇ ਆ ਜਵਾਬ ਦੇਣਾ ਵੀ ਜਾਣਦੇ ਆ, ਵਾਚ ਵੀ ਕਰਦੇ ਆ, ਔਰ ਵੱਡੀ ਗੱਲ ਜਿਹੜੀ ਹੈਗੀ ਹੈ ਲੁੱਕ ਕੇ ਨਹੀਂ ਕਰਦੇ। ਮੈਂ ਇਹ ਪੰਜਾਬ 'ਚ ਕਰੈਕਟਰ ਇਹ ਇੱਥੇ ਵੇਖਿਆ, ਮੇਰੀ ਇੱਥੇ ਕਦੇ ਪੋਸਟਿੰਗ ਨਹੀਂ ਰਹੀ, ਮੈਂ ਇੱਥੇ ਕਿ ਮੇਰੀ ਕੋਈ ਕੋਈ ਕਲੋਜ਼ ਰਿਸ਼ਤੇਦਾਰ ਨਹੀਂ ਹੈਗੀ। ਮੈਂ ਹੁਣੇ ਵਿਚਰ ਰਿਹਾ ਪਿਛਲੇ ਛੇ ਸੱਤ ਮਹੀਨਿਆਂ ਤੋਂ, ਔਰ ਕਦੇ ਵੀ ਜਿਵੇਂ ਸਰਕਾਰ ਸਿਰ ਤੇ ਖੜੀ ਸਾਰੀ ਦੀ ਸਾਰੀ, ਜਿਸ ਬੰਦੇ ਨੇ ਵੀ ਹਾਂ ਭਰੀ ਹੈ ਜਾਂ ਨਾਲ ਤੁਰਿਆ ਜਾਂ ਗੱਲ ਸੁਣੀ ਹੈ, ਉਹਨਾਂ ਨੇ ਪਰਵਾਹ ਨਹੀਂ ਕੀਤੀ, ਕਹਿੰਦੇ ਜੀ ਖੁੱਲ੍ਹ ਕੇ ਨਾਲ ਤੁਰਾਂਗੇ ਜੇ ਤੁਰਾਂਗੇ ਤਾਂ। ਨਹੀਂ ਤਾਂ ਮੋਸਟਲੀ ਕੀ ਹੁੰਦਾ, ਇਹ ਕਹਿੰਦੇ ਜੀ ਅੱਜ ਸਰਕਾਰ ਹੈ ਜੀ, ਡਰ ਲੱਗਦਾ ਹੈ ਜੀ, ਤੇ ਅਸੀਂ ਤਾਂ ਇਸ ਕਰਕੇ ਜਾਗਦੇ ਹੋਏ ਲੋਕਾਂ ਦਾ, ਵਿਜ਼ਨਰੀ ਲੋਕਾਂ ਦਾ ਇਹ ਜਿਹੜਾ ਹੈਗਾ ਏਰੀਆ ਹੈਗਾ, ਇਸੇ ਕਰਕੇ ਇੱਥੇ ਚੂਜ਼ ਕੀਤਾ। ਤੇ ਹਾਲਾਤ ਜਿਹੜੇ ਪੰਜਾਬ ਦੇ ਹੈਗੇ ਆ ਉਹ ਸਾਰਿਆਂ ਪੱਖਾਂ ਤੋਂ ਜਿਹੜੇ ਹੈਗੇ ਆ ਉਹ ਮੈਂ ਕਹਿੰਦਾ ਹੁੰਦਾ ਇੰਜਣ ਦਾ ਕੋਈ ਵੀ ਪੁਰਜਾ ਜਿਹੜਾ ਹੈਗਾ ਉਹ ਉਸ ਠੀਕ ਹਾਲਤ ਵਿੱਚ ਨਹੀਂ ਹੈਗਾ। ਇੰਜਨ ਓਵਰਹਾਲ ਦੀ ਤੋਂ ਵੀ ਉੱਪਰ ਚਲੇ ਗਏ, ਇੰਜਣ ਤਾਂ ਨਵਾਂ ਰੱਖਣ ਵਾਲੀ ਗੱਲ ਹੋਈ ਪਈ ਹੈ। ਓਵਰਹਾਲ ਵਾਲੇ ਪੁਰਜੇ ਵੀ ਨਹੀਂ ਰਹੇ, ਕਿਉਂਕਿ ਜੇ ਓਵਰਹਾਲ ਉਹਨੂੰ ਕਰਾਂਗੇ ਜਿਹਦੀ ਹਾਲਤ ਕੋਈ ਦੁਬਾਰਾ ਰਿਪੇਅਰ ਯੋਗ ਹੋਵੇ। ਤਾਂ ਸਾਡਾ ਪੋਲੀਟੀਕਲ ਸਿਸਟਮ, ਸਾਡਾ ਓਵਰਆਲ ਸਿਸਟਮ, ਸਾਡਾ ਬਿਊਰੋਕਰੇਟ ਹੈ, ਸਾਡੀ ਜੁਡੀਸ਼ਰੀ ਹੈਗੀ ਹੈ, ਤੇ ਜੇ ਦੇਖਿਆ ਜਾਵੇ ਤਾਂ ਹਰ ਇੱਕ ਚੀਜ਼ ਜਿਹੜੀ ਹੈਗੀ ਰਿਪਲੇਸ ਕਰਨ ਵਾਲੀ ਹੋਈ ਪਈ ਹੈ, ਜਿਸ ਤਰ੍ਹਾਂ ਦੀ ਸਟੇਟ ਦੀ ਸਾਡੀ ਦੀ ਹਾਲਤ ਹੋਈ ਪਈ ਹੈ।
ਸਾਬਕਾ DSP ਸੇਖੋਂ, ਇਹਨਾਂ ਨੂੰ ਵਿਵਾਦਿਤ DSP ਸੇਖੋਂ ਵੀ ਕਿਹਾ ਜਾਂਦਾ ਰਿਹਾ ਹੈ, ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਕੰਟਰੋਵਰਸੀਜ਼ ਹੋਈਆਂ ਨੇ। ਤੁਸੀਂ ਆਪ ਹੀ ਕਹਿ ਦਿੱਤਾ ਕਿ ਸੰਗਰੂਰ ਦੇ ਨਾਲ ਤੁਹਾਡਾ ਕੋਈ ਰਿਸ਼ਤਾ ਨਹੀਂ ਹੈ, ਤਾਂ ਫਿਰ ਇਹੀ ਸਵਾਲ ਉੱਠਦਾ ਹੈ ਕਿ ਫਿਰ ਲੁਧਿਆਣਾ ਛੱਡ ਕੇ ਇੰਨੇ ਕਿਲੋਮੀਟਰ ਦੂਰ ਸੰਗਰੂਰ ਕਿਉਂ?
ਮੇਰਾ ਲੁਧਿਆਣੇ ਨਾਲ ਵੀ ਕੋਈ ਉਵੇਂ ਰਿਸ਼ਤਾ ਨਹੀਂ ਜੇ ਜੋੜਿਆ ਜਾਵੇ। ਮੈਂ ਤਾਂ ਮੁਕਤਸਰ ਦੇ ਵਿੱਚ ਸਾਡਾ ਪਿੰਡ ਪੈਂਦਾ, ਉੱਥੋਂ ਦੇ ਰਹਿਣ ਵਾਲਾ।
ਪਰ ਚਲੋ ਫਿਰ ਵੀ ਜਦੋਂ ਡਿਊਟੀ ਤੁਸੀਂ ਕਰਦੇ ਹੋ ਤੇ ਇੱਕ ਸ਼ਹਿਰ ਦੇ ਵਿੱਚ ਜਦੋਂ ਤੁਸੀਂ
ਇੱਥੇ ਵੀ ਮੈਂ ਡਿਊਟੀ ਵਾਸਤੇ ਆਇਆ, ਕੋਈ ਇਹ ਇਹ ਸੰਗਰੂਰ ਵੀ ਮੇਰਾ ਹੋ ਜਾਣਾ। ਜੇ ਮੈਂ ਵੀਹ ਪੱਚੀ ਸਾਲ ਉੱਥੇ ਰਹਿ ਕੇ ਲੁਧਿਆਣੇ ਵਾਲਾ ਬਣ ਗਿਆ ਤਾਂ ਮੇਰੇ ਕੋਲ ਜੇ ਜ਼ਿੰਦਗੀ ਇੰਨੀ ਕੁ ਬਚਦੀ ਹੋਈ ਬਾਕੀ, ਉਹ ਹੁਣ ਮੈਂ ਹੋਰ ਕਿਤੇ ਜਾ ਕੇ ਜਿਹੜਾ ਹੈ ਪੀ ਆਰ ਨਹੀਂ ਲੈਣੀ, ਮੈਂ ਸੰਗਰੂਰ ਦੇ ਵਿੱਚ ਹੀ ਜਿਹੜਾ ਆਉਣ ਵਾਲੇ ਸਮੇਂ ਵਿੱਚ ਸ਼ਿਫਟ ਵੀ ਹੋ ਰਹੇ ਹਾਂ, ਵੋਟ ਵੀ ਟ੍ਰਾਂਸਫਰ ਕਰਾ ਰਹੇ ਹਾਂ, ਔਰ ਇੱਥੇ ਘਰ ਮਕਾਨ ਵੀ ਜਿਹੜਾ ਹੈਗਾ ਮੈਂ ਉੱਥੋਂ ਵੇਚ ਕੇ ਇੱਥੇ ਲੈ ਲੈਣਾ, ਕਿਉਂਕਿ ਜਾਗਦੇ ਹੋਏ ਲੋਕਾਂ ਦੇ ਵਿੱਚੋਂ ਹੀ ਕੋਈ ਉਮੀਦ ਕਰ ਸਕਦੇ ਕਿ ਅਸੀਂ ਇੱਕ ਆਵਾਜ਼ ਉਠਾ ਕੇ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਜਿਹੜਾ ਲੈ ਕੇ ਜਾਵਾਂਗੇ। ਇਲੈਕਸ਼ਨ ਜਿਹੜਾ ਹੈਗਾ ਕੋਈ ਇਹ ਨਹੀਂ ਮੈਂ ਸੋਚ ਕੇ ਲੜਿਆ ਹੋਇਆ ਕਿ ਮਤਲਬ ਇਹ ਇਲੈਕਸ਼ਨ ਮੈਂ ਜਿੱਤਣਾ, ਮੈਂ ਐਕਸਪੋਜ਼ ਕਰਨਾ ਲੋਕਾਂ ਨੂੰ।
ਲੁਧਿਆਣੇ ਦੇ ਲੋਕ ਲੁਧਿਆਣੇ ਦੇ ਲੋਕ ਸੁੱਤੇ ਹੋਏ ਨੇ?
ਨਹੀਂ, ਸੁੱਤੇ ਨਹੀਂ ਹੋਏ, ਡਿਫਰੈਂਟ ਹੈ ਉੱਥੋਂ ਦਾ। ਦੇਖੋ ਕਲਚਰ ਜਿਹੜਾ ਹੈਗਾ, ਇੱਕ ਤਾਂ ਵਪਾਰੀ ਵਰਗ ਬਹੁਤ ਜ਼ਿਆਦਾ ਹੈਗਾ, ਠੀਕ ਹੈ, ਇੱਕ ਮਾਈਗ੍ਰੇਸ਼ਨ ਬਹੁਤ ਜ਼ਬਰਦਸਤ ਹੋਈ ਵੀ ਹੈ, ਤੋ ਇੱਕ ਨਾ ਤੰਗ ਹਿੱਲਿਆ ਜਿਵੇਂ ਹੁੰਦਾ, ਉਹ ਲੁਧਿਆਣੇ ਦੀ ਜਿਹੜੀ ਬੇਸਿਕ ਜਿਹੜੀ ਸਾਡੀ ਪੰਜਾਬੀਅਤ ਦਾ ਇੱਕ ਪਾਰਟ ਜਿਹਦੀ ਮੈਂ ਗੱਲ ਕੀਤੀ ਮਿਸਿੰਗ ਹੈ, ਸਾਰੇ ਪੰਜਾਬ ਚੋਂ ਮਿਸਿੰਗ ਹੈ, ਇਕੱਲੇ ਲੁਧਿਆਣੇ ਦੀ ਗੱਲ ਨਹੀਂ ਮੈਂ ਕਰਦਾ। ਸਾਰੇ
ਇਹ ਤਾਂ ਨਹੀਂ ਕਿ ਉਸ ਸ਼ਹਿਰ ਦੇ ਨਾਲ ਤੁਹਾਡੇ ਐਕਸਪੀਰੀਅੰਸ ਚੰਗੇ ਨਹੀਂ ਰਹੇ?
ਨਹੀਂ, ਮੇਰੇ ਬਹੁਤ ਵਧੀਆ। ਜੇ ਉਵੇਂ ਗਿਣਨਾ ਹੋਵੇ ਤਾਂ ਮੈਨੂੰ ਵੀ ਲੱਗਦਾ ਹੁੰਦਾ ਕਿ ਮਤਲਬ ਉੱਥੇ ਮੈਂ ਜਿਹੜਾ ਕਰਮ ਭੂਮੀ ਤਕਰੀਬਨ ਜੇ ਗਿਣੀ ਹੈ ਤਾਂ ਉਹੀ ਬਣਦੀ, ਤਾਂ ਹੀ ਲੋਕ ਕੁਐਸਚਨ ਕਰਦੇ ਆ। ਉੱਥੇ ਮੰਤਰੀ ਦੇ ਨਾਲ ਪ੍ਰੋਬਲਮ ਆਈ ਜਿੱਥੋਂ ਕੰਮ ਸਟਾਰਟ ਹੋਇਆ, ਉਹ ਬਿਲਕੁਲ ਉਹਦਾ ਮਲੀਆ ਮੇਟ ਪ੍ਰਮਾਤਮਾ ਨੇ ਮੇਰੇ ਕੋਲੋਂ ਕਰਵਾਇਆ, ਅੱਜ ਉਹ ਬਿਲਕੁਲ ਸੜਕ ਤੇ ਹੈ ਪੋਲੀਟੀਕਲ ਤੌਰ ਤੇ। ਵੈਸੇ ਤਾਂ ਬਹੁਤ ਲੁੱਟ ਪਈ ਕੀਤੀ ਹੁੰਦੀ ਹੈ ਉੱਥੇ। ਬੈਂਸ ਬਦਰ ਨਾਮ ਦੇ ਦੋ ਠੱਗ ਸੀਗੇ ਜਿਨ੍ਹਾਂ ਨੇ ਇੱਕ ਪਾਰਟੀ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡਾ ਨੁਕਸਾਨ ਕਰਨਾ ਸੀ ਪੰਜਾਬ ਸਟੇਟ ਦਾ, ਉਹਨਾਂ ਦਾ ਵੀ ਜਿਹੜਾ ਬਿਲਕੁਲ ਮਲੀਆ ਮੇਟ ਜਿਹੜਾ ਹੋਇਆ ਉਹ ਮੇਰੇ ਕਰਕੇ ਹੋਇਆ। ਉਹ ਹੋਰ ਜਿਹੜੀਆਂ ਡਰੱਗ ਦੀਆਂ ਰਿਪੋਰਟਾਂ ਜਿਹੜੀਆਂ ਬਾਰੇ ਆਪਾਂ ਸਾਰਾ ਇਸ ਟਾਈਮ ਮੁਲਕ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਜੋ ਕੁਛ ਸਾਡੇ ਹਾਲਾਤ ਨੇ, ਉਹ ਹਾਈ ਕੋਰਟ ਜਿਹੜੀ ਸੀਗੀ ਰਿਪੋਰਟਾਂ ਖੋਲ੍ਹ ਨਹੀਂ ਰਹੀ ਸੀਗੀ, ਉਹ ਮੇਰੇ ਸਖਤ ਲਫ਼ਜ਼ਾਂ ਕਰਕੇ। ਤੁਸੀਂ ਵਿਵਾਦ ਵਿਵਾਦਿਤ ਕਿਹਾ, ਵਿਵਾਦਿਤ ਨਾਮ ਦਿੰਦੇ ਆ ਇਹ ਉਹ ਲੋਕ ਜਿਹੜੇ ਕਿਸੇ ਵੀ ਜਿਹੜੇ ਕੋਈ ਉੱਠ ਰਹੀ ਜਿਹੜੀ ਕੋਈ ਆਵਾਜ਼ ਹੁੰਦੀ ਹੈ ਉਹ ਉੱਠ ਨਾ ਖੜੇ ਤਾਂ ਉਹਦੇ ਨਾਮ ਇਸ ਤਰ੍ਹਾਂ ਦੇ ਦਿੱਤੇ ਜਾਂਦੇ। ਮੈਂ ਸੱਚ ਬੋਲਦਾ ਰਿਹਾ, ਉਹ ਕੋਰਟਾਂ ਵੀ ਜਿਹੜੀ ਹੈ ਉਹਨਾਂ ਬਾਰੇ ਵੀ ਬੋਲਿਆ, ਬਿਲਕੁਲ ਮੈਨੂੰ ਪਤਾ ਹੈ ਇਹ ਕੰਟੈਂਪਟਾਂ ਦੇ ਵਿੱਚ ਆਉਣਾ ਸੀ ਤਾਂ ਠੀਕ ਹੈ ਸਜ਼ਾ ਦਿੱਤੀ।
ਪਰ ਉਹ ਸੱਚ ਦੇ ਕਰਕੇ ਤੁਹਾਨੂੰ ਸੇਖੋਂ ਸਾਹਿਬ ਲੱਗਾ ਸੀ ਕਿ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ, ਜੇਲ੍ਹ 'ਚ ਸਜ਼ਾ ਕੱਟ ਕੇ ਆਉਣੀ ਪੈ ਸਕਦੀ ਹੈ?
ਬਿਲਕੁਲ ਪਤਾ ਸੀ ਜੀ ਮੈਨੂੰ, ਬਿਲਕੁਲ ਪਤਾ ਸੀ, ਪਰ ਜਿਸ ਤਰ੍ਹਾਂ ਇਹਨਾਂ ਨੇ ਭੇਜਿਆ ਉਹ ਨਹੀਂ ਪਤਾ ਸੀ ਕਿ ਜਿਹੜੇ ਕਨਸਟੀਟਿਊਸ਼ਨ ਦੇ ਵਿੱਚ ਬੈਠੇ ਹੋਏ ਲੋਕ ਨੇ, ਜਿਹੜੀ ਜੱਜ ਹੈ ਸਾਡੀ ਇੱਕ ਵੱਡੀ ਜਿਹੜੀ ਜੁਡੀਸ਼ਰੀ ਜਿਹਨੂੰ ਕਹਿੰਦੇ ਆ, ਜਿਹੜੇ ਇਨਸਾਫ ਦੇ ਮੰਦਰਾਂ ਵਿੱਚ ਬੈਠੇ ਹੋਏ ਚਿਹਰੇ ਜਿਹੜੇ ਹੈ, ਸੰਵਿਧਾਨ ਨੂੰ ਤਾਂ ਤਾਂ ਉਹ ਤੋੜ ਰਹੇ। ਮੇਰੇ ਕੇਸ ਦੇ ਵਿੱਚ ਵੀ ਚਾਰ ਜਿਹੜੀਆਂ ਗਲਤੀਆਂ ਉਸ ਜੱਜ ਨੇ ਜਿਹੜੀਆਂ ਕਰਕੇ ਜਿਹੜੀਆਂ ਕਨਸਟੀਟਿਊਸ਼ਨਲੀ ਉਹ ਬਿਲਕੁਲ ਫੈਸਲਾ ਕਰ ਹੀ ਨਹੀਂ ਸਕਦਾ ਸੀ। ਜੇ ਉਹਦੇ ਖਿਲਾਫ ਸੀ ਗੱਲ ਤਾਂ ਉਹ ਸੁਣਵਾਈ ਨਹੀਂ ਕਰ ਸਕਦਾ ਸੀਗਾ। ਉਹ ਵਕੀਲ ਜਿਹੜਾ ਪ੍ਰੋਵਾਈਡ ਕਰਾਇਆ ਦੇ ਬਿਨਾਂ ਮੇਰੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ ਸੀ, ਤੇ ਸੰਵਿਧਾਨ ਤੋੜਿਆ। ਮੈਂ ਤਾਂ ਕਹਿੰਦਾ ਜਿਹੜੀ ਸੰਵਿਧਾਨ ਤੋੜਨ ਨੂੰ ਜਿਹੜਾ ਆਪਾਂ ਆਮ ਲੋਕਾਂ ਦੇ ਕਹਿੰਦੇ ਸੰਵਿਧਾਨ ਤੋੜਨ ਦੀ ਗੱਲ ਹੈ, ਸੰਵਿਧਾਨ ਤਾਂ ਤੋੜਿਆ ਜਾਂਦਾ ਸਟੇਟ ਵੱਲੋਂ, ਭਾਵੇਂ ਉਹਦਾ ਅੰਗ ਹੋ ਖੁਦ ਜਿਹੜੇ ਇਹ ਜੱਜ ਹੈ, ਮਾਈਲਾਰਡ ਜਿਹੜੇ ਸਾਡੇ ਹੈਗੇ ਉਹ ਹੋਣ, ਜਾਂ ਬਿਊਰੋਕਰੇਟ ਹੋਵੇ ਜਾਂ ਤੁਹਾਡਾ ਪੋਲੀਟੀਸ਼ਨ ਹੋਵੇ। ਤਾਂ ਸੰਵਿਧਾਨ ਨੂੰ ਜੇ ਖਤਰਾ ਹੈਗਾ ਤਾਂ ਸਾਡੀ ਇਸ ਉੱਪਰਲੀ ਜਮਾਤ ਤੋਂ ਹੈ ਜਿਨ੍ਹਾਂ ਦੇ ਹੱਥ 'ਚ ਅਸੀਂ ਇਹਦੀ ਰਾਖੀ ਵਾਸਤੇ ਬਿਠਾਇਆ ਹੋਇਆ।
ਜੁਡੀਸ਼ਰੀ ਦੇ ਖਿਲਾਫ ਤਾਂ ਤੁਸੀਂ ਅੱਜ ਵੀ ਬੋਲਦੇ ਹੋ।
ਖਿਲਾਫ ਨਹੀਂ ਹੈ, ਮੈਂ ਸੱਚ ਬੋਲ ਰਿਹਾ, ਖਿਲਾਫ ਤਾਂ ਜਾਊਗੀ ਸੱਚ, ਬਿਲਕੁਲ ਬੋਲ ਰਿਹਾ। ਮੈਂ ਤਾਂ ਅੱਜ ਵੀ ਕਹਿੰਦਾ ਕਿ ਦੁਕਾਨਦਾਰੀ ਹੋਈ ਵੀ, ਇਸ ਤੋਂ ਬਾਅਦ ਹੋਰ ਕੀ ਕਿਹਾ ਜਾ ਸਕਦਾ?
ਹੂੰ
ਇਸ ਕਰਕੇ ਬਿਲਕੁਲ ਕਿਉਂ ਉੱਥੇ ਤਕਲੀਫ ਜ਼ਿਆਦਾ ਹੈ? ਦੇਖੋ, ਜਿਸ ਜਿੱਥੇ ਕੁਝ ਉਮੀਦ ਹੋਵੇ ਮਿਲਣ ਦੀ, ਠੀਕ ਹੈ, ਉੱਥੇ ਵੀ ਜੇ ਆਹ ਹਾਲਾਤ ਨੇ, ਉੱਥੇ ਵੀ ਜੇ ਇਹ ਅਮੀਰਾਂ ਦੀਆਂ ਦੁਕਾਨਾਂ ਬਣ ਕੇ ਰਹਿ ਗਈਆਂ।
ਹੂੰ
ਅੱਜ ਜਿਹੜਾ ਵੀ ਪੋਲੀਟੀਸ਼ਨ ਫਸਦਾ, ਵੱਡਾ ਬੰਦਾ ਫਸਦਾ, ਉਹ ਕਹਿੰਦਾ ਸਾਨੂੰ ਰੱਬ ਜਿੰਨਾ ਇਤਬਾਰ ਹੈ, ਕਿਉਂਕਿ ਉਹਨੂੰ ਪਤਾ ਵੀ ਇਹ ਰੱਬ ਜਿਹੜੇ ਹੈਗੇ ਅਸੀਂ ਖਰੀਦ ਲਾਂਗੇ ਲੋੜ ਪੈਣ ਤੇ। ਸਾਡੇ ਵਰਗਾ ਬੰਦਾ ਕਹਿੰਦਾ ਸਾਨੂੰ ਬਿਲਕੁਲ ਵਿਸ਼ਵਾਸ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਆਪਣਾ ਜਿਹੜਾ ਵਿਸ਼ਵਾਸ ਹੈ ਗਵਾ ਚੁੱਕੇ ਹੈ। ਟਰਸਟ ਜੁਡੀਸ਼ਰੀ ਦੇ ਵਿੱਚੋਂ ਅੱਜ ਖਤਮ ਹੋਇਆ ਹੋਇਆ। ਅੱਜ ਜੁਡੀਸ਼ਰੀ ਦੇ ਵਿੱਚ ਵੀ ਪੂਰੀ ਦੀ ਪੂਰੀ ਓਵਰਹਾਲਿੰਗ ਦੀ ਲੋੜ ਹੈ। ਕਰੈਕਟਰ ਜਿਹੜਾ ਹੈਗਾ ਸਾਡੀ ਸਮਾਜ ਦਾ, ਉਹ ਜਿਹੜਾ ਜਿਹਦਾ ਬੁਰਾ ਰੂਪ ਹੈਗਾ, ਉਹ ਸਾਡੀ ਜੁਡੀਸ਼ਰੀ ਬੁਰੀ ਤਰ੍ਹਾਂ ਗਿਆ ਹੋਇਆ, ਸਾਰੇ ਪਾਰਟ 'ਚ ਗਿਆ ਹੋਇਆ। ਉਹ ਜੁਡੀਸ਼ਰੀ ਦਾ ਕਿਉਂਕਿ ਇੱਕ ਇਹਨਾਂ ਕੋਲ ਇੱਕ ਇੱਕ ਉਹ ਹਥਿਆਰ ਹੈ ਕੰਟੈਂਪਟ ਆਫ ਕੋਰਟ, ਵੀ ਜੇ ਬੋਲੋਗੇ ਤਾਂ ਜੇਲ੍ਹ ਭੇਜ ਦਿਆਂਗੇ। ਉਹਦੇ ਮੇਰੇ ਤੇ ਅੱਗੇ ਵੀ ਹੋਰ ਵੀ ਇੱਕ ਪੈਂਡਿੰਗ ਹੈਗਾ ਕੇਸ, ਠੀਕ ਹੈ, ਗਾਂਹ ਵੀ ਭੇਜ ਦੇਣਗੇ ਤਾਂ ਛੇ ਮਹੀਨਿਆਂ ਦੀ ਇਹਨਾਂ ਦੀ ਜੇਲ੍ਹ ਜਿਹੜੀ ਹੈਗੀ ਹੈ ਕਿ ਮੈਨੂੰ ਸੱਚ ਬੋਲਣੋਂ ਰੋਕ ਨਹੀਂ ਸਕਦੀ।
ਚਲੋ ਆਪਾਂ ਫਿਲਹਾਲ ਮੌਜੂਦਾ ਇਲੈਕਸ਼ਨ ਦੀ ਗੱਲ ਕਰਦੇ ਹਾਂ। ਜਦੋਂ ਤੁਸੀਂ ਸੋਚਿਆ ਕਿ ਲੋਕ ਸਭਾ ਇਲੈਕਸ਼ਨ ਲੜਨੀ ਹੈ ਤਾਂ ਤੁਸੀਂ ਸੀਟ ਵੀ ਉਹ ਚੁਣੀ ਜਿੱਥੇ ਆਲਰੇਡੀ, ਵੈਸੇ ਤਾਂ ਕਹਿੰਦੇ ਹਰ ਜਗ੍ਹਾ ਹੀ ਮੁਕਾਬਲਾ ਸਖਤ ਹੁੰਦਾ ਹੈ, ਕਿੱਥੇ ਦੇਖਦੇ ਹੋ? ਇੱਕ ਪਾਸੇ ਸੁਖਪਾਲ ਸਿੰਘ ਖਹਿਰਾ, ਉਹ ਵੀ ਭੁਲੱਥ ਤੋਂ ਆ ਕੇ ਇੱਥੇ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਮੌਜੂਦਾ ਸਾਂਸਦ ਨੇ, ਮੀਤ ਹੇਅਰ ਮੌਜੂਦਾ ਕੈਬਨਿਟ ਮੰਤਰੀ ਨੇ, ਅਕਾਲੀ ਦਲ ਨੇ ਵੀ ਚਲੋ ਆਪਣਾ ਕੈਂਡੀਡੇਟ ਉਤਾਰਿਆ ਹੈ। ਇਹਨਾਂ ਸਾਰਿਆਂ ਦੇ ਵਿਚਾਲੇ ਬਲਵਿੰਦਰ ਸਿੰਘ ਸੇਖੋਂ ਆਪਣੇ ਆਪ ਨੂੰ ਕਿੱਥੇ ਦੇਖ ਰਹੇ ਨੇ?
ਮੈਂ ਤਾਂ ਬਿਲਕੁਲ ਐਕਸਪੋਜ਼ ਕਰਨ ਵਾਸਤੇ ਇਹਨਾਂ ਨੂੰ ਆਇਆ ਹੋਇਆ ਜੀ, ਠੀਕ ਹੈ। ਮੈਂ ਇਹਨਾਂ ਦੀ ਜਿਹੜੀਆਂ ਅਸਲੀਅਤਾਂ ਦੱਸਦਾ। ਸੁਖਪਾਲ ਖਹਿਰਾ ਬਾਹਰੋਂ ਆ ਕੇ ਨਵਾਂ ਚਿਹਰਾ ਲਿਆਂਦਾ। ਇੱਥੇ ਵਿਜੇਂਦਰ ਸਿੰਗਲਾ ਜਿਹੜਾ ਟਿਕਟ ਦਾ ਦਾਅਵੇਦਾਰ ਸੀਗਾ, ਜਿਹੜਾ ਕਿੱਥੋਂ ਦਾ ਮੰਤਰੀ ਰਿਹਾ, ਉਹਨੂੰ ਅਨੰਦਪੁਰ ਸਾਹਿਬ ਟਿਕਟ ਦਿੱਤੀ ਹੈ।
ਹੂੰ
ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਜੇ ਉਹਨੂੰ ਲੜਾਉਣਾ ਸੀ ਫਿਰ ਉੱਥੋਂ ਕਿਉਂ ਲੜਾ ਰਹੇ? ਕਿਉਂਕਿ ਜਿੱਥੇ ਬੈਠਦੇ ਆ ਉੱਥੇ ਭ੍ਰਿਸ਼ਟ ਹੋ, ਉਹਨਾਂ ਦੇ ਚਿਹਰੇ ਲੋਕਾਂ ਨੂੰ ਤੰਗ ਕਰ ਰਹੇ ਹੁੰਦੇ, ਵੇਖਿਆ ਹੁੰਦਾ ਵੀ ਇਹ ਤਾਇਆ ਤਾਇਆ ਲੁੱਟ ਕੇ ਗਿਆ ਬੰਦਾ। ਤੋ ਇਹ ਜਿਹੜੀ ਅਦਲਾ ਬਦਲੀ ਹੈ, ਐਵੇਂ ਇਹਦੀ ਖਹਿਰੇ ਦੀ ਗੱਲ ਹੈਗੀ ਹੈ। ਇਹ ਭੁਲੱਥ ਦੇ ਵਿੱਚ ਬੇਸ਼ੱਕ ਲੋਕਾਂ ਨੇ ਤੀਜੀ ਵਾਰੀ ਇਹਨੂੰ ਬਣਾ ਦਿੱਤਾ, ਪਰ ਜਿਹੜਾ ਇਹਦਾ ਕਰੈਕਟਰ ਹੁਣ ਸਾਹਮਣੇ ਆਇਆ ਹੋਇਆ, ਪਹਿਲਾਂ ਤਾਂ ਇਹ ਮਨੀ ਲਾਂਡਰਿੰਗ ਵਗੈਰਾ ਦੇ ਇਲਜ਼ਾਮਾਂ ਦੇ ਵਿੱਚ ਕਹਿ ਦਿੰਦੇ ਸੀ ਜੀ ਸਾਨੂੰ ਜਿਹੜਾ ਪੋਲੀਟੀਕਲ ਵੈਂਡੇਟਾ, ਇੱਕ ਇਹਨਾਂ ਨੇ ਲਫ਼ਜ਼ ਬਣਾਇਆ ਹੋਇਆ, ਜਿਹੜੇ ਜਿੰਨੇ ਪਾਪ ਇਹ ਕਰਦੇ ਆ ਉਹ ਪੋਲੀਟੀਕਲ ਵੈਂਡੇਟੇ ਦੇ ਥੱਲੇ ਲੁਕ ਜਾਂਦੇ। ਤਾਂ ਹੁਣ ਤਾਂ ਡਰੱਗ ਦਾ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਇੱਕ ਫਾਜ਼ਿਲਕਾ ਦਾ ਕੇਸ ਸੀ, ਉਹਦੇ ਵਿੱਚ ਜਿਹੜੀਆਂ ਸਾਹਮਣੇ ਆਈਆਂ ਸਾਰੀਆਂ ਜਾਣਕਾਰੀਆਂ, ਉਹ 'ਚ ਚਾਰਜ ਸ਼ੀਟ ਹੋਇਆ ਹੋਇਆ। ਚਾਰਜ ਸ਼ੀਟ ਹੋਣ ਦਾ ਮਤਲਬ ਹੁੰਦਾ ਕਿ ਦੋਸ਼ ਸਿੱਧ ਹੋ ਗਏ ਤੇ ਤੁਹਾਨੂੰ ਕੋਰਟ ਵਿੱਚ ਚਲੇ ਗਏ ਹੋ।
ਰਾਹ ਤਾਂ ਅਦਾਲਤਾਂ ਦੀ ਮੈਂ ਗੱਲ ਪਹਿਲਾਂ ਕਰ ਕਿ ਹੁਣ ਅਦਾਲਤਾਂ 'ਚ ਪਹੁੰਚ ਗਿਆ, ਅਦਾਲਤਾਂ ਨੂੰ ਖਰੀਦਿਆ ਵੀ ਜਾ ਸਕਦਾ, ਉਹਨੂੰ ਡਿਲੇ ਵੀ ਕੀਤਾ ਜਾ ਸਕਦਾ। ਹੁਣ ਇਹ ਪੰਜ ਸੱਤ ਦਸ ਸਾਲ ਜਾਂ ਪੰਦਰਾਂ ਸਾਲ ਇਨਸਾਫ ਹੀ ਨਾ ਹੋਣ ਦੇਣ ਤਾਂ ਉਹ ਤਾਂ ਵੱਖਰੀ ਗੱਲ ਹੈ, ਪਰ ਚਾਰਜ ਸ਼ੀਟ ਹੋ ਚੁੱਕਿਆ ਹੈ, ਡਰੱਗ ਦੇ ਕੇਸ 'ਚ ਹੋਇਆ ਹੋਇਆ। ਤੇ ਮੈਂ ਤਾਂ ਉਸ ਦਿਨ ਤੋਂ ਇਹਨੂੰ ਡਰੱਗ ਦਾ ਵਪਾਰੀ ਕਹਿੰਦਾ, ਜਿੰਨਾ ਚਿਰ ਇਹ ਬਰੀ ਨਹੀਂ ਹੁੰਦਾ ਓਨਾ ਚਿਰ ਡਰੱਗ ਦੇ ਵਪਾਰੀ ਦੇ ਤੌਰ ਤੇ ਜਾਣਿਆ ਜਾਊਗਾ। ਬਿਲਕੁਲ ਸਾਰੇ ਦੀ ਸਾਰੀ ਐਵੀਡੈਂਸ ਈਡੀ ਨੇ ਲਾ ਕੇ ਜਿਹੜਾ ਇਹਦੇ ਤੇ ਉਹ ਜਿਹੜਾ ਚਲਾਨ ਦਿੱਤਾ ਹੋਇਆ, ਉਹਦੇ ਵਿੱਚੋਂ ਇਹਦਾ ਛੁਟਕਾਰਾ ਨਹੀਂ ਹੋਣਾ। ਬਾਕੀਆਂ ਦੀ ਗੱਲ ਕਰ ਲਓ, ਜਿਹੜਾ ਸਿਮਰਨਜੀਤ ਮਾਨ ਹੈਗੇ ਆ, ਉਹਨਾਂ ਦੀ ਇੱਕ ਵੱਖਰੀ ਧਰਮ ਦੀ ਰਾਜਨੀਤੀ ਹੈਗੀ ਹੈ, ਠੀਕ ਹੈ। ਤੁਸੀਂ ਇਹਦੀ ਮੰਤਰੀ ਦੀ ਗੱਲ ਕੀਤੀ ਹੈ, ਮੈਂ ਕਹਿੰਦਾ ਮੰਤਰੀ ਜਿਹੜੇ ਹੈਗੇ ਆ ਜਾਂ ਕੋਈ ਐਮਐਲਏ ਹੈ, ਉਹ ਇਲੈਕਸ਼ਨ ਕਿਉਂ ਲੜੇ? ਅੱਜ ਜੇ ਮੰਨ ਲਓ ਖਹਿਰਾ ਇੱਥੋਂ ਜਿੱਤ ਜਾਂਦਾ ਤਾਂ ਉੱਥੇ ਇਲੈਕਸ਼ਨ ਹੋਊਗੀ, ਬਾਈ ਇਲੈਕਸ਼ਨ, ਫਿਰ ਇਹਨਾਂ ਨੇ ਦੁਬਾਰਾ ਐਮਐਲਏ ਦੀ ਸੀਟ ਵੀ ਲੜਨੀ ਹੈ, ਭਾਵੇਂ ਛੇ ਮਹੀਨੇ ਨੂੰ ਆਵੇ, ਭਾਵੇਂ ਦੋ ਸਾਲ ਨੂੰ ਆਵੇ, ਭਾਵੇਂ ਢਾਈ ਸਾਲ ਨੂੰ ਆਵੇ। ਫਿਰ ਇੱਥੇ ਐਮਪੀ ਦੀ ਸੀਟ ਖਾਲੀ ਹੋ ਜਾਊਗੀ। ਇਹ ਮੀਤ ਹੇਰ ਹੈ, ਇਹ ਐਮਐਲਏ ਹੈ ਉੱਥੋਂ। ਹੁਣ ਇਹਨਾਂ ਨੇ ਇੱਥੇ ਇੱਕ ਦਲਬੀਰ ਗੋਲਡੀ ਨਾਮ ਦਾ ਬੰਦਾ ਖਰੀਦ ਕੇ ਲੈ ਆਂਦਾ ਆਪਣੇ 'ਚ। ਜੇ ਤੁਸੀਂ ਠੀਕ ਤਰੀਕੇ ਨਾਲ ਕਰਨਾ ਚਾਹੋ ਤੇ ਉਹਨੂੰ ਐਮਪੀ ਦੀ ਇਲੈਕਸ਼ਨ ਲੜਾ ਦਿਓ, ਪਹਿਲਾਂ ਇਹ ਜਿੱਤੇਗਾ, ਫਿਰ ਉਹ ਸੀਟ ਖਾਲੀ ਹੋਊਗੀ, ਫਿਰ ਦਲਬੀਰ ਗੋਲਡੀ ਉੱਥੋਂ ਜਿਤਾਇਆ ਜਾਏਗਾ, ਫਿਰ ਉਹਨੂੰ ਮੰਤਰੀ। ਇੱਕ ਕਿਹੜੀ ਸਾਇੰਸ ਹੈ?
ਕਹਿੰਦੇ ਪਿਛਲੀ ਕਹਿੰਦੇ ਪਿਛਲੀ ਵਾਰ ਉਹਦੀ ਹਾਰ ਦਾ ਮਾਰਜਨ ਇੰਨਾ ਵੱਡਾ ਸੀ ਕਿ ਪਾਰਟੀ ਦਾ ਹੌਸਲਾ ਨਹੀਂ ਪਿਆ ਉਹਨੂੰ ਟਿਕਟ ਦੇਣ ਵਾਸਤੇ।
ਮੈਂ ਕਹੀ ਉਹੀ ਤਾਂ ਕਹੀ ਜਾਂਦਾ ਨਾ ਵੀ ਗੱਲ ਫਿਰ ਫਿਰ ਲੈ ਕੇ ਕਿਉਂ ਆਏ ਹੋ? ਉਹੀ ਸੁਖਪਾਲ ਖਹਿਰਾ ਜਿਹੜਾ ਤਾਰੀਫ ਕਰ ਰਿਹਾ ਉਹਨੂੰ ਮੇਰੇ ਬੱਚਿਆਂ ਵਰਗਾ ਕਹਿ ਰਿਹਾ, ਜਦੋਂ ਉਹ ਦੂਜੇ ਪਾਸੇ ਚਲਾ ਜਾਂਦਾ ਉਹਦੇ ਉਹਨੂੰ ਕਾਇਰ ਕਹਿ ਰਹੇ ਆ, ਉਹਨੂੰ ਮਤਲਬ ਹੋਰ ਭਾਸ਼ਾ ਯੂਜ਼ ਕੀਤੀ ਜਾ ਰਹੀ ਹੈ। ਇਹ ਵੱਡੇ ਹੋ ਗਏ ਆ, ਉਮਰਾਂ ਵੀ ਸੱਠ ਸੱਠ ਸਾਲ ਤੋਂ ਉੱਪਰ ਟੱਪੇ ਹੋਏ ਆ, ਪੇਸ਼ੈਂਸ ਕਿੱਥੇ ਹੈ? ਮੇਰੇ ਵਰਗੇ ਬੰਦੇ ਨੂੰ ਕਹਿ ਦਿੰਦੇ ਆ ਬੇਬਾਕ ਹੈ, ਵਿਵਾਦਤ ਹੈ, ਜਾਂ ਮਤਲਬ ਮੂੰਹ ਤੇ ਗੱਲ ਕਰਦਾ ਹੈ। ਤੇ ਇਹ ਲੋਕ ਆਪਣੇ ਡਬਲ ਫੇਸ ਨਹੀਂ ਦੇਖ ਸਕਦੇ, ਇਹ ਸ਼ੀਸ਼ਾ ਨਹੀਂ ਦੇਖਦੇ ਕਿਤੇ ਵੀ ਅੱਜ ਜੇ ਮੈਂ ਵੱਡਾ ਹੈ, ਮੈਂ ਤੁਹਾਡੇ ਤੋਂ ਪੇਰੈਂਟਲੀ ਏਜ ਰੱਖਦਾ, ਤੇ ਮੈਂ ਇਹ ਵੀ ਤਾਂ ਵੇਖ ਸਕਦਾ ਵੀ ਤੁਹਾਡਾ ਕੋਈ ਕੁਐਸਚਨ ਹੈ ਜਾਂ ਤੁਹਾਡੀ ਕੋਈ ਵਿਜ਼ਨ ਹੈ, ਉਹ ਇੱਕ ਉਹਨਾਂ ਫਰਕ ਨਹੀਂ ਹੋਊਗਾ। ਜੇ ਤੁਸੀਂ ਕੋਈ ਕੋਈ ਇਹੋ ਜਿਹੀ ਗੱਲ ਕਰਦੇ ਹੋ ਤਾਂ ਮੈਂ ਪਹਿਲਾਂ ਵੇਖਾਂ ਕਿ ਇਹ ਛੋਟਾ ਹੈ, ਇਹਨੂੰ ਪਤਾ ਨਹੀਂ ਹੈ, ਬਜਾਏ ਕਿ ਨਾਲ ਦੀ ਨਾਲ ਉਹਨੂੰ ਉਸੇ ਉਸੇ ਉਹਦੇ ਵਿੱਚ ਸੁੱਟ ਦਈਏ ਜਾ ਕੇ ਵੀ ਹਾਂ ਤੁਸੀਂ ਇਹੋ ਜਿਹੀ। ਇਹ ਮੈਂ ਇਕੱਲੀ ਇਹਦੀ ਗੱਲ ਨਹੀਂ ਕਰਦਾ, ਅਦਰਵਾਈਜ਼ ਇਸ ਵਾਰ ਤਾਂ ਇਹਨਾਂ ਨੇ ਜਿਹੜੀ ਦਲ ਬਦਲੀਆਂ ਕਰਕੇ ਜੋ ਹਾਲਾਤ ਪੈਦਾ ਕੀਤੇ ਜਾਂ ਲੋਕਾਂ ਨੂੰ ਆਪਣਾ ਜਿਹੜਾ ਤੇੜ ਦਾ ਨੰਗ ਪੰਜਾਬੀ 'ਚ ਕਹੀਏ ਜਾਂ ਆਪਣਾ ਅਸਲੀ ਚਿਹਰਾ ਉਹ ਵਿਖਾਇਆ, ਉਹ ਹੁਣ ਨਫ਼ਰਤ ਕਰਨ ਲੱਗੇ ਹੋਏ ਆ। ਪੋਲੀਟੀਕਲ ਪਾਰਟੀਆਂ ਕੋਲ ਕੋਈ ਫੇਸ ਹੀ ਨਹੀਂ ਹੈਗਾ ਕਿ ਤਾਂ ਇੱਕ ਠੱਗ ਦੂਜੇ ਪਾਸੇ ਲੈ ਜਾਂਦਾ, ਇੱਕ ਠੱਗ ਦੂਜੇ ਪਾਸੇ ਲੈ ਜਾਂਦਾ। ਰਾਜਾ ਵੜਿੰਗ ਦਾ ਲੁਧਿਆਣੇ ਨਾਲ ਕੀ ਲੱਗਾ ਰਹੇਗਾ ਜੀ? ਮੈਨੂੰ ਵਰਗੇ ਲੋਕ ਨੂੰ ਕਹਿ ਦਿੰਦੇ ਆ ਰਾਜਾ ਵੜਿੰਗ ਲੁਧਿਆਣੇ ਕਿਸ ਕਰਕੇ ਆਇਆ ਹੋਇਆ? ਤਾਂ ਕਿ ਉਹ ਜਿਹੜਾ ਉਹਦੇ ਫੇਸ ਉੱਤੇ ਜਿਹੜੇ ਆਤਮ ਹੱਤਿਆ ਕੀਤੀ ਇੱਕ ਪਰਿਵਾਰ ਨੇ, ਬਾਪ ਨੇ ਆਪਣੇ ਬੱਚਿਆਂ ਨੂੰ ਹੁਣ ਤਿੰਨ ਸਾਲ ਤੇ ਪੰਜ ਸਾਲ ਦੇ ਨੂੰ ਗੋਲੀ ਮਾਰੀ, ਪਹਿਲਾਂ ਆਪਦੀ ਘਰ ਵਾਲੀ ਨੂੰ ਗੋਲੀ ਮਾਰੀ, ਫਿਰ ਆਪਣੇ ਗੋਲੀ ਮਾਰੀ। ਇਹ ਉਹ ਮੁਲਜ਼ਮ ਨੇ, ਇਹਨਾਂ ਕਰਕੇ ਉਹਨੇ ਐਫੀਡੇਵਿਟਾਂ ਤੇ ਉਹ ਲਿਖਿਆ ਹੋਇਆ ਜਿਹੜਾ ਜਿਹੜਾ ਆਪਣਾ ਡਾਈਂਗ ਡੈਕਲੇਰੇਸ਼ਨ ਹੈ ਜਾਂ ਉਹਨੇ ਆਪਣਾ ਦਿੱਤਾ ਵੀ ਮੈਂ ਕਿਉਂ ਮਰ ਰਿਹਾ, ਸਾਰੀਆਂ ਗੱਲਾਂ ਦੱਬ ਕੇ ਬਹਿ ਗਏ। ਇਹੋ ਜਿਹੇ ਹਤਿਆਰੇ ਸਾਰੇ ਹੀ ਨੇ, ਬਟ ਇਹ ਜਿਹੇ ਇਲਜ਼ਾਮਾਂ ਦੇ ਵਿੱਚੋਂ, ਕਤਲਾਂ ਦੇ ਵਿੱਚੋਂ, ਰੇਪਾਂ ਦੇ ਵਿੱਚੋਂ, ਇਹੋ ਜਿਹੀਆਂ ਚੀਜ਼ਾਂ ਚੋਂ ਨਿਕਲੇ ਹੋਏ ਲੋਕ ਜਿਹੜੇ ਹੈਗੇ, ਕੀ ਸਾਡਾ ਜਿਹੜਾ ਫਿਊਚਰ ਹੈ ਇਹਨਾਂ ਦੇ ਹੱਥ 'ਚ ਹੀ ਸੇਫ ਹੈ? ਮੈਂ ਤਾਂ ਬਿਲਕੁਲ ਕਲੀਅਰ ਕੱਟ ਇਹ ਕਹਿੰਦਾ ਕਿ ਜਿਹੜਾ ਪੋਲੀਟੀਕਲ ਸਿਸਟਮ ਸਾਡਾ ਉਹ ਬਿਲਕੁਲ ਹੁਣ ਤੱਕ ਦਾ ਫੇਲਰ ਹੈ। ਇਹਨੇ ਪੰਜਾਬ ਦੀ ਬਰਬਾਦੀ ਕੀਤੀ ਹੈ, ਇਹਨਾਂ ਨੂੰ ਨਾ ਕਰਨੀ ਪਊਗੀ ਟੋਟਲ।
ਪਰ ਸੇਖੋਂ ਸਾਹਿਬ, ਗੱਲਾਂ ਕਹਿੰਦੇ ਵੱਡੀਆਂ ਵੱਡੀਆਂ ਕਰਨਾ ਬੜਾ ਸੌਖਾ ਹੁੰਦਾ ਹੈ, ਗਰਾਊਂਡ ਰਿਐਲਿਟੀ ਜਦੋਂ ਇੰਪਲੀਮੈਂਟ ਕਰਨੀ ਹੁੰਦੀ ਹੈ ਤਾਂ ਤੁਹਾਨੂੰ ਲੱਗਦਾ ਕਿ ਰਵਾਇਤੀ ਪਾਰਟੀਆਂ ਨੂੰ ਟੱਕਰ ਦੇਣਾ ਇੰਨਾ ਸੌਖਾ ਹੈ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਹੋ ਜਾਣਾ, ਪਿੱਛੇ ਕੋਈ ਵੱਡੀ ਮੈਨ ਪਾਵਰ ਨਹੀਂ ਹੈ, ਸੋਰਸਸ ਨਹੀਂ ਹੈ, ਪ੍ਰੈਕਟੀਕਲੀ ਇਹ ਚੀਜ਼ਾਂ?
ਪ੍ਰੈਕਟੀਕਲੀ ਦੇਖੋ, ਕੁਛ ਤਾਂ ਕਰਨਾ ਪਊਗਾ। ਜੇ ਇਹ ਚੀਜ਼ਾਂ ਦੇਖੀ ਜਾਵਾਂਗੇ ਅਸੀਂ, ਟ੍ਰੈਂਡ ਦੇਖੀ ਜਾਵਾਂਗੇ, ਤਾਂ ਫਿਰ ਕੋਈ ਕੋਸ਼ਿਸ਼ ਹੀ ਨਹੀਂ ਕਰੂਗਾ। ਮੈਨੂੰ ਪਤਾ ਤੁਹਾਡੀ ਸਾਰੀ ਗੱਲ ਠੀਕ ਹੈਗੀ ਹੈ, ਪਰ ਦੇਖੋ ਤਾਂ ਸਹੀ ਆਜ਼ਾਦ ਨੂੰ ਅਸੀਂ ਕਿੱਥੇ ਲੈ ਗਏ। ਆਜ਼ਾਦ ਨੂੰ ਤਿਰਸਕਾਰ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ, ਜਿਹੜਾ ਕਿ ਆਜ਼ਾਦ ਇੰਡੀਪੈਂਡੈਂਟ ਗੱਲ ਹੈ। ਗੁਲਾਮ ਜਿਹੜੇ ਹੈਗੇ ਆ ਉਹਨਾਂ ਨੂੰ ਮਤਲਬ ਫੇਵਰ ਦਿੱਤੀ ਜਾ ਰਹੀ ਵੀ ਇਹ ਦੇਖੋ ਤਾਂ ਅਦਰਵਾਈਜ਼ ਤਾਂ ਗੁਲਾਮ ਨੇ ਉਹ। ਪਾਰਟੀਆਂ ਤੋਂ ਟਿਕਟ ਮੁੱਲ ਲੈ ਕੇ ਆਉਂਦੇ ਆ, ਚਾਪਲੂਸੀ ਕਰਦੇ ਆ, ਪੈਸਾ ਭਰਦੇ ਆ, ਫਿਰ ਪੈਸਾ ਲੈ ਕੇ ਆਉਂਦੇ ਆ ਇੱਥੇ ਇਲੈਕਸ਼ਨ ਲੜਨ ਵਾਸਤੇ, ਨਸ਼ੇ ਵੇਚਣੇ ਆ, ਵੰਡਣੇ ਆ, ਹੋਰ ਲੋਕਾਂ ਨੂੰ ਦੇਣਾ, ਇਹ ਸਾਰਾ ਕੁਝ ਕਰਦੇ। ਤੇ ਫਿਰ ਸਿਆਸਤ ਕਿੱਥੇ ਰਹਿ ਗਈ? ਫਿਰ ਤਾਂ ਸਿੱਧੇ ਦਾ ਸਿੱਧਾ ਇਹ ਟ੍ਰੇਡ ਹੈ। ਤਾਂ ਵਪਾਰੀ ਬੰਦੇ ਜਿਹੜੇ ਹੈਗੇ ਤੁਹਾਨੂੰ ਕਿਵੇਂ ਕੁਝ ਦੇ ਸਕਦੇ ਆ? ਤਾਂ ਕੋਈ ਚੀਜ਼ ਨਵੀਂ ਕਿਸੇ ਨੂੰ ਤਾਂ ਕਰਨੀ ਪਊਗੀ। ਮੈਨੂੰ ਪਤਾ ਹੈ ਬਹੁਤ ਵੱਡੀ ਗੱਲ ਹੈਗੀ ਹੈ, ਪਹਾੜ ਨਾਲ ਮੱਥਾ ਲੱਗਿਆ ਹੋਇਆ, ਪਰ ਜੇ ਮੈਂ ਪੰਜ ਛੇ ਸਾਲਾਂ ਦੇ ਵਿੱਚ ਇਹਨਾਂ ਸਾਰਿਆਂ ਨੂੰ ਐਕਸਪੋਜ਼ ਕਰਕੇ ਸਿਰਫ ਜੇਲ੍ਹ ਹੀ ਦੇ ਸਕੇ, ਸਿਰਫ ਨੌਕਰੀ ਹੀ ਲੈ ਸਕੇ, ਮੈਂ ਕੋਈ ਜਾਂ ਮੈਂ DSP ਸੀ, ਠੀਕ ਹੈ, ਜੇਲ੍ਹ ਦੁਨੀਆ ਹੋਰ ਜਾਂਦੀ, ਜੇ ਮੈਂ ਚਾਹਿਆ ਕਿਹੜਾ ਜੇਲ੍ਹ ਦੇ ਵਿੱਚ ਕੋਈ ਫਰਕ ਪੈ ਗਿਆ ਜਾਂ ਮੈਂ ਉਹਦੇ ਨਾਲ ਕੋਈ ਘਟ ਗਿਆ, ਪਰ ਉਹ ਜਿਹੜਾ ਇੰਪੈਕਟ ਇਹਨਾਂ ਤੇ ਗਿਆ, ਜੋ ਅੱਜ ਇਹਨਾਂ ਨੂੰ ਮੇਰੇ ਤੋਂ ਤਕਲੀਫ ਹੈਗੀ ਹੈ, ਅੱਜ ਸਾਰੇ ਦੇ ਸਾਰੇ ਲੋਕ ਇੱਕ ਇੱਕ ਮੁੱਠ ਇੱਕ ਪਾਸੇ ਮੇਰੇ, ਮੈਨੂੰ ਕਲੀਅਰ ਨਹੀਂ ਕਿ ਇੱਥੋਂ ਮੈਨੂੰ ਇਲੈਕਸ਼ਨ ਲੜਨ ਦਿੱਤਾ ਜਾਊਗਾ। ਅਜੇ ਤਾਂ ਬੜਾ ਕੁਛ ਹੋਣਾ, ਅਜੇ ਤਾਂ ਕਾਗਜ਼ ਭਰਨੇ ਹੈ, ਕਾਗਜ਼ ਰਿਜੈਕਟ ਕਰਾ ਸਕਦੇ ਆ, ਇਹ ਬੜੀਆਂ ਸਾਜ਼ਿਸ਼ਾਂ ਹੋਣੀਆਂ। ਤਾਂ ਮੈਨੂੰ ਉਮੀਦ ਨਹੀਂ ਕਿ ਮੈਨੂੰ ਇਲੈਕਸ਼ਨ ਲੜਨ ਦੇਣਗੇ, ਪਰ ਮੈਂ ਜ਼ਰੂਰੀ ਨਹੀਂ ਹੁੰਦਾ ਕਿ ਹਰ ਇਲੈਕਸ਼ਨ ਲੜ ਕੇ ਹੀ ਸਾਰਾ ਕੁਝ ਕੀਤਾ ਜਾ ਸਕਦਾ। ਉਸ ਤੋਂ ਬਾਅਦ ਵੀ ਇੱਥੇ ਹੀ ਬੈਠੇ ਆ ਲੋਕ ਜਿਹੜੇ ਹੈਗੇ ਜਾਗਦੇ ਆ, ਕਿੰਨੀ ਕੁ ਦੇਰ ਇਹ ਹੋਰ ਭੱਜਣਗੇ। ਇਸ ਕਰਕੇ ਇਹ ਜਿਹੜਾ ਤੁਹਾਡਾ ਕੁਐਸਚਨ ਹੈ ਇਹਦਾ ਆਨਸਰ ਇਹੀ ਹੈ ਕਿ ਠੀਕ ਹੈ, you right ਕਿ ਬਹੁਤ ਵੱਡਾ ਇਹ ਡਿਸੀਜਨ ਹੈ, ਬਹੁਤ ਵੱਡੀ ਲੜਾਈ ਹੈ, ਪਰ ਜਦੋਂ ਲੋਕਾਂ ਦੀ ਤੁਹਾਡੇ ਨਾਲ ਸਟਰੈਂਥ ਹੁੰਦੀ ਹੈ, ਮੈਂ ਅੱਜ ਕਹਿਣਾ ਨਹੀਂ ਚਾਹੁੰਦਾ, ਅਗਲੇ ਚਾਰ ਤਰੀਕ ਨੂੰ ਪਤਾ ਲੱਗ ਜਾਊਗਾ। ਇਹ ਪੰਜਾਬੀ 'ਚ ਮੈਂ ਕਹਿੰਦਾ ਹੁੰਦਾ, ਇੱਟ ਸੁੱਕੀ ਨਹੀਂ ਆਉਣੀ। ਇਹ ਜਿਹੜਾ ਆਜ਼ਾਦ ਦੀ ਗੱਲ ਇਹਨਾਂ ਨੇ ਬਣਾਈ ਹੋਈ ਨਾ ਹੁਣ ਤੱਕ, ਆਜ਼ਾਦ ਨੂੰ ਕੌਣ ਪੁੱਛਦਾ, ਜਿਹੜਾ ਚਾਰ ਤਰੀਕ ਆਉਣ ਦੇ ਸ਼ਾਮ ਨੂੰ ਫਿਰ ਤੁਸੀਂ ਵੇਖੋਗੇ ਕਿ ਆਜ਼ਾਦਾਂ ਦੀ ਵੀ ਕੋਈ ਕੀਮਤ ਹੁੰਦੀ ਹੈ।
ਮੈਂ ਇਸ ਤੋਂ ਪਹਿਲਾਂ ਵੀ ਬੜੇ ਸਾਰੇ ਆਜ਼ਾਦ
ਸੱਤ ਅੱਠ ਮਹੀਨੇ ਤੋਂ ਮੈਂ ਫਿਰਦਾ ਇੱਥੇ, ਤੇ ਉਹ ਜਿਸ ਤਰ੍ਹਾਂ ਦਾ ਮੈਂ ਲੋਕਾਂ ਦੇ ਹਿਰਦੇ ਪੜ੍ਹੇ ਹੋਏ।
ਮੈਂ ਇਹ ਪੁੱਛਣ ਲੱਗੀ ਸੀ ਤੁਹਾਨੂੰ ਕਿ ਕਿੰਨੇ ਦਿਨ ਹੋ ਗਏ ਤੁਹਾਨੂੰ, ਕੀ ਤੁਸੀਂ ਗਰਾਊਂਡ ਤੇ ਜਾ ਕੇ ਆਬਜ਼ਰਵ ਕੀ ਕੀਤਾ ਹੈ ਕਿ ਸੰਗਰੂਰ ਦੀ ਹਵਾ ਕੀ ਕਹਿ ਰਹੀ ਹੈ?
ਦੇਖੋ ਅਮਰਤ, ਮੈਨੂੰ ਤਕਰੀਬਨ ਸੱਤ ਅੱਠ ਮਹੀਨੇ ਤਾਂ ਵੈਸੇ ਫੀਲਡ ਵਿੱਚ ਹੋ ਗਏ। ਅਸੀਂ ਇੱਥੇ ਨਸ਼ਿਆਂ ਦੇ ਅਗੇਂਸਟ ਜਾਗਰੂਕਤਾ ਲੈ ਕੇ ਆਏ ਸੀ ਕਿਉਂਕਿ ਲੋਕ ਜਾਗੇ ਹੋਏ ਆ, ਤਾਂ ਉਹ ਮੈਂ ਢਾਈ ਸੌ ਪਿੰਡਾਂ ਦੇ ਵਿੱਚ ਮੇਰੀ ਵਿਜ਼ਿਟ ਹੋਈ ਹੈ ਹੁਣ ਤੱਕ, ਠੀਕ ਹੈ। ਵੈਸੇ ਤਾਂ ਪਿੰਡ ਤਾਂ ਨੌ ਸੌ ਤੋਂ ਪਲੱਸ ਹੈਗੇ ਆ, ਪਰ ਉਹ ਮੈਸੇਜ ਤਾਂ ਜਾਂਦਾ ਹੀ ਹੈ ਨਾ। ਇੱਕ ਸੋਸ਼ਲ ਮੀਡੀਆ ਦੀ ਬੜੀ ਵੱਡੀ ਗੱਲ ਹੈ, ਤੁਹਾਡੇ ਵਰਗੇ ਲੋਕ, ਇੱਥੋਂ ਦਾ ਜਿਹੜਾ ਮੇਨ ਸਟ੍ਰੀਮ ਜਿਹੜਾ ਮੀਡੀਆ ਹੈ ਸਾਰਾ ਬਕਾਊ ਹੈ। ਮੈਨੂੰ ਕੋਈ ਰੌਲਾ ਨਹੀਂ ਕਹਿਣ ਦੇ ਵਿੱਚ, ਨਾਮ ਵੀ ਲੈ ਕੇ ਦੱਸੂਗਾ ਨੇੜੇ ਆ ਕੇ, ਕਿਉਂਕਿ ਮੈਥੋਂ ਬੜੀ ਤਕਲੀਫ ਹੈ। ਪਰਸੋਂ ਇੱਕ ਡਿਬੇਟ ਹੋ ਰਹੀ ਸੀ, ਡਿਬੇਟ ਦੇ ਵਿੱਚ ਫੋਨ ਆਇਆ ਤੇ ਉਹ ਕੁੜੀ ਹੈਗੀ ਹੈ, ਉਹ ਮੁੰਡਾ ਉੱਥੇ, ਮੈਂ ਉਹਦੀ ਪਾਈ ਹੋਈ ਹੈ ਪੋਸਟ ਵੀ ਬਲਵਿੰਦਰ ਸੇਖੋਂ ਨੂੰ ਨਹੀਂ ਵਿਖਾਉਣਾ, ਤੇ ਉਹ ਮੂਰਖਾਂ ਨੇ ਕੀ ਕੀਤਾ, ਮੈਨੂੰ ਪਾਸੇ ਕਰਕੇ ਕਹਿੰਦੇ ਜੀ ਫੋਨ ਆ ਗਿਆ, ਤੁਹਾਨੂੰ ਵਿਖਾਉਣਾ ਨਹੀਂ, ਤੁਸੀਂ ਚਲੇ ਜਾਓ। ਇਹ ਕੋਈ ਪੱਤਰਕਾਰੀ ਹੈ? ਠੀਕ ਹੈ, ਇਹ ਆ ਸਾਡਾ ਮਿਆਰ ਆ ਚੁੱਕਿਆ, ਠੀਕ ਹੈ। ਫਿਰ ਉਹਨੂੰ ਜਦੋਂ ਐਕਸਪੋਜ਼ ਕੀਤਾ, ਹੁਣ ਚੀਕਾਂ ਪਈਆਂ ਹੋਈਆਂ। ਮੈਂ ਸਾਰਾ ਤੋਂ ਆਪਣੇ ਪੇਜ ਤੇ ਪਾ ਦਿੱਤਾ ਵੀ ਆਹ ਹਾਲਾਤ ਨੇ ਤੁਹਾਡੇ। ਇਹ ਇਕੱਲਾ ਗੱਲ ਨਹੀਂ ਕਰ ਰਹੀ, ਹੋਰ ਵੀ ਜਿਹੜਾ ਮੇਨ ਸਟ੍ਰੀਮ ਜਿਹੜਾ ਵਿਕਾਊ ਮੀਡੀਆ ਜਿਹੜਾ ਟੁਕੜਿਆਂ ਦੇ ਪਲ ਰਿਹਾ ਸਾਡਾ ਪੰਜਾਬ ਦਾ, ਉਹ ਸਾਰੇ ਦਾ ਸਾਰਾ ਮੈਨੂੰ ਵਿਖਾਉਣ ਤੋਂ ਬਹੁਤ ਗੁਰੇਜ਼ ਕਰਦਾ, ਪਰ ਮੈਂ ਮਜਬੂਰ ਕਰ ਦੂੰਗਾ, ਜਦੋਂ ਵਿਖਾਉਣ ਵਾਸਤੇ ਆਉਣਗੇ ਉਦੋਂ ਮੈਂ ਪੁੱਛੂੰਗਾ ਵੀ ਅੱਜ ਕਿਵੇਂ ਆਏ ਹੋ ਤੁਸੀਂ, ਉਦੋਂ ਕਿਉਂ ਨਹੀਂ ਵਿਖਾਇਆ ਗਿਆ ਜਦੋਂ ਲੋੜ ਸੀਗੀ? ਕਿਉਂਕਿ ਮੇਰਾ ਸੰਘਰਸ਼ ਮੇਰੀ ਜ਼ਿੰਦਗੀ ਨਾਲ ਚੱਲਣਾ। ਜੇ ਮੈਂ ਜਿੰਦਾ ਰਿਹਾ ਫਿਰ ਇਹਨਾਂ ਬੰਦੇ ਦੀ ਮਜਬੂਰੀ ਹੋਊਗੀ। ਤੁਸੀਂ ਵੀ ਬੱਚਿਆਂ ਵਰਗੇ ਹੋ, ਆਉਣ ਵਾਲੇ ਸਮੇਂ 'ਚ ਵੇਖੋਗੇ ਕਿ ਇਹਨਾਂ ਨੂੰ ਜਿਹੜਾ ਮੇਰੇ ਵਰਗੇ ਬੰਦੇ ਨੂੰ ਵਿਖਾਉਣਾ ਫਿਰ ਜਦੋਂ ਮਜਬੂਰੀ ਬਣੂਗਾ ਤਾਂ ਐਕਸਪੋਜ਼ ਮੈਂ ਉਦੋਂ ਵੀ ਕਰੂੰਗਾ। ਪਰ ਅੱਜ ਸਮਾਂ, ਅੱਜ ਮੈਨੂੰ ਹੈਲਪ ਦੀ ਲੋੜ ਹੈ, ਮੈਨੂੰ ਮੀਡੀਆ ਦੀ ਹੈਲਪ ਦੀ ਲੋੜ ਹੈ, ਮੈਨੂੰ ਲੋਕਾਂ ਤੋਂ ਫਾਈਨੈਂਸ਼ੀਅਲ ਜਿਹੜੀ ਹੈਗੀ ਕੋਈ ਮੇਰੇ ਕੋਲ ਰਿਸੋਰਸਸ ਨਹੀਂ ਹੈਗੇ। ਮੈਂ ਅਪੀਲ ਵੀ ਕਰਨੀ ਹੈ ਕਿ ਮੈਨੂੰ ਦਸ ਦਸ ਰੁਪਏ ਦਾ ਕੋਈ ਯੋਗਦਾਨ ਦਿੱਤਾ ਜਾ ਸਕਦਾ। ਇਹ ਲੋਕ ਪੋਲੀਟੀਕਲ ਹੈਗੇ, ਵੀਹ ਵੀਹ ਲੱਖ ਪੰਜਾਹ ਪੰਜਾਹ ਲੱਖ ਦੇ ਥ ਜਿਹੜੇ ਲੈ ਕੇ ਜਿਹੜੇ ਚੰਦੇ ਇਹਨਾਂ ਦੇ ਘਰਾਂ 'ਚ ਲੋਕ ਪਹੁੰਚਦੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਮੈਨੂੰ ਇੱਕ ਦਸ ਰੁਪਏ ਦਾ ਯੋਗਦਾਨ ਦਿਓ, ਤਾਂ ਕਿ ਉਹ ਦਸ ਰੁਪਏ ਦਾ ਯੋਗਦਾਨ ਜਿਹੜਾ ਹੈਗਾ, ਜੇ ਮੈਨੂੰ ਇੱਕ ਲੱਖ ਬੰਦਾ ਵੀ ਦੇਊਗਾ ਤਾਂ ਉਹ ਦਸ ਲੱਖ ਰੁਪਏ ਜਿਹੜਾ ਹੋਊਗਾ ਇਹਨਾਂ ਦੀਆਂ ਜੜ੍ਹਾਂ 'ਚ ਬਹਿਣ ਵਾਸਤੇ ਬਹੁਤ ਵੱਡਾ ਹੋਊਗਾ। ਵੈਲਿਊ ਬੰਦੇ ਦੀ ਹੈ, ਇੱਕ ਵੋਟ ਜਿਹੜੀ ਹੈਗੀ ਹੈ, ਇੱਕ ਪਰਿਵਾਰ ਜਿਹੜਾ ਹੈਗਾ ਇੱਕ ਵੋਟ ਦੇ ਨਾਲ ਬੰਨਿਆ ਹੋਇਆ ਹੁੰਦਾ। ਤਾਂ ਮੈਂ ਬੇਨਤੀ ਕਰਦਾ ਤੁਹਾਡੇ ਇਹਦੇ ਥਰੂ ਚੈਨਲ ਦੇ ਕਿ ਜਿਹੜੇ ਐਨ ਆਰ ਆਈ ਹੈਗੇ, ਤੁਹਾਡੀ ਗੱਲ ਬਾਹਰ ਬਹੁਤ ਜਾਂਦੀ ਹੈ, ਉਹ ਲੋਕ ਵੀ ਇੱਕ ਡਾਲਰ, ਇੱਕ ਪਾਉਂਡ, ਇੱਕ ਯੂਰੋ ਆਪਣਾ ਹਿੱਸਾ ਇਸ ਜੱਗ 'ਚ ਪਾਉਣ। ਟਰਾਂਸਪੇਰੈਂਟ ਅਕਾਊਂਟ ਹੋਊਗਾ, ਜੋ ਕੁਝ ਹੋਊਗਾ ਸਾਹਮਣੇ ਲੋਕਾਂ ਦੇ ਸਾਹਮਣੇ ਦੱਸ ਕੇ ਜਾਵਾਂਗੇ ਔਰ ਦੱਸਾਂਗੇ ਤੁਹਾਨੂੰ ਕਿ ਤੁਹਾਡੇ ਇਸ ਹੁਣ ਤੱਕ ਜਿਹੜਾ ਦਾ ਲੁੱਟਿਆ ਪੈਟਿਆ ਇਹਨਾਂ ਨੇ ਐਨ ਆਰ ਆਈਜ਼ ਨੂੰ ਉਹਨਾਂ ਦੇ ਚੰਦਿਆਂ ਦੇ ਨਾਲ, ਤੇ ਅੱਜ ਜੇ ਸਾਡੇ ਕੋਲ ਚੀਜ਼ ਆਈ ਹੈ ਤੇ ਅਸੀਂ ਉਹਨੂੰ ਕਿਵੇਂ ਵਰਤਿਆ ਤੇ ਕੀ ਹੈ ਸਾਡੇ, ਇਹ ਸਾਰਾ ਕੁਝ ਆਉਣ ਵਾਲੇ ਸਮੇਂ ਸਪਸ਼ਟ ਕਰਾਂਗੇ। ਪਰ ਮੈਂ ਅਪੀਲ ਕਰਦਾ ਕਿ ਸਾਡੇ ਨੂੰ ਜਿਹੜੀ ਮਦਦ ਦੀ ਅੱਜ ਇਹ ਲੋੜ ਹੈ, ਕਿਉਂਕਿ ਮੈਂ ਇੱਕ ਪਹਾੜ ਦੇ ਸਾਹਮਣੇ ਖੜ੍ਹਾ ਔਰ ਬਿਲਕੁਲ ਐਵੇਂ ਤਾਂ ਨਹੀਂ ਮੈਂ ਇਕੱਲਾ ਕਹਿੰਦਾ ਕਿ ਹੁਣ ਮੇਰੇ ਨਾਲ ਲੋਕ ਨਹੀਂ ਹੈਗੇ, ਪਰ ਇਹ ਲੜਾਈ ਲੜਨ ਵਾਸਤੇ, ਇਹ ਮੀਡੀਆ ਦੇ ਨਾਲ ਜਿਹੜਾ ਹੈਗਾ ਡੀਲ ਕਰਨ ਵਾਸਤੇ, ਇਹ ਐਡਵਰਟਾਈਜ਼ਮੈਂਟ ਦੇ ਯੁੱਗ 'ਚ ਜਾਣ ਵਾਸਤੇ ਅੱਜ ਮੈਨੂੰ ਜਿਹੜੀ ਹੈਗੀ ਹੈ ਲੋੜ ਹੈ। ਤੇ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਹੈਗੇ ਮੇਰੀ ਇੰਨੀ ਕੁ ਮਦਦ ਜ਼ਰੂਰ ਕਰਨਗੇ ਤਾਂ ਕਿ ਮੈਂ ਤਕੜਾ ਹੋ ਕੇ ਇਸ ਸੰਘਰਸ਼ ਨੂੰ ਜਾਰੀ ਰੱਖ ਸਕਾਂ।
ਬਲਵਿੰਦਰ ਸਿੰਘ ਸੇਖੋਂ ਦਾ ਵਿਜ਼ਨ ਕੀ ਹੈ? ਜੇ ਚਲੋ ਮੰਨਦੇ ਹਾਂ ਕਿ ਲੋਕ ਤੁਹਾਡੇ ਹੱਕ ਦੇ ਵਿੱਚ ਆ ਜਾਂਦੇ ਨੇ, ਪੰਜਾਬ ਨੂੰ ਲੈ ਕੇ ਕੀ ਸੋਚ ਰੱਖਦੇ ਹੋ ਤੁਸੀਂ?
ਬੜੀ ਸਿੰਪਲ ਹੈ ਅਮਰਤ, ਪੰਜਾਬ ਨੂੰ ਜੇ ਠੀਕ ਕਰਨਾ ਹੋਵੇ ਤਾਂ ਕੋਈ ਰਾਕਟ ਸਾਇੰਸ ਨਹੀਂ ਹੈਗੀ।
ਹੂੰ
ਜਿਹੜੇ ਸਿਸਟਮ ਨੇ ਬਰਬਾਦ ਕੀਤਾ ਉਹਦਾ ਮੂੰਹ ਦੂਜੇ ਪਾਸੇ ਕਰਨਾ ਹੈ। ਜਿਸ ਚੀਜ਼ ਨਾਲ ਅਸੀਂ ਤਬਾਹ ਹੋਏ ਹਾਂ, ਠੀਕ ਹੈ, ਉਸ ਚੀਜ਼ ਨੂੰ ਜੇ ਅਸੀਂ ਦੂਜੇ ਪਾਸੇ ਕਰ ਦਿਆਂਗੇ ਤਾਂ ਦੂਜਾ ਪਾਸਾ ਕੰਸਰਨ ਉਸ ਦਾ ਡਿਫਰੈਂਟ ਰੂਪ ਸ਼ੁਰੂ ਹੋ ਜਾਊਗਾ। ਹੁਣ ਇਹਨਾਂ ਸਰਕਾਰਾਂ ਨੇ ਹੁਣ ਤੱਕ ਕੀ ਕੀਤਾ? ਇਹ ਕਹਿੰਦੇ ਸੀ ਪੰਜਾਬ ਦਾ ਭਲਾ ਕਰਨਾ ਹੈ। ਪੰਜਾਬ ਦਾ ਭਲਾ ਜੇ ਆਪਾਂ ਘਰੋਂ ਤੁਰਦੇ ਹਾਂ ਤਾਂ ਸਿੱਧੇ ਪਾਸੇ ਤੁਰਾਂਗੇ ਤਾਂ ਹੋਊਗਾ ਨਾ, ਪੁੱਠੇ ਪਾਸੇ ਤਾਂ ਨਹੀਂ। ਜੇ ਅਸੀਂ ਲੁਧਿਆਣੇ ਤੋਂ ਦਿੱਲੀ ਨੂੰ ਜਾਣਾ ਹੋਵੇ ਤੇ ਜੇ ਤੁਸੀਂ ਜਲੰਧਰ ਵਾਲੇ ਪਾਸੇ ਮੂੰਹ ਕਰਾਂਗੇ ਕਿਵੇਂ ਪਹੁੰਚੋਗੇ? ਇਹ ਸਾਰੀਆਂ ਸਰਕਾਰਾਂ ਨੇ ਐਵੇਂ ਕੀਤਾ। ਤਾਂ ਕੋਈ ਰਾਕਟ ਸਾਇੰਸ ਨਹੀਂ। ਇੱਥੋਂ ਦੀਆਂ ਪੰਜ ਚਾਰ ਮੇਨ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਰਕਾਰੀ ਕਰਨੀਆਂ ਪੈਣਗੀਆਂ। ਤੁਹਾਡਾ ਟਰਾਂਸਪੋਰਟ ਹੈ, ਤੁਹਾਡੀ ਐਕਸਾਈਜ਼ ਹੈ, ਤੁਹਾਡੀ ਹੈਲਥ ਹੈ, ਤੁਹਾਡਾ ਐਜੂਕੇਸ਼ਨ ਹੈ, ਤੁਹਾਡੀ ਹੋਰ ਮੇਨ ਦੋ ਚਾਰ ਜਿਹੜੀਆਂ ਜਿਹੜੀਆਂ ਚੀਜ਼ਾਂ ਜਿਹੜੀ ਪ੍ਰਾਈਵੇਟ ਕੀਤੀਆਂ ਹੋਈਆਂ, ਉਹ ਸਰਕਾਰ ਕਿਉਂ ਨਾ ਚਲਾਵੇ? ਉਹ ਸਰਕਾਰ ਇੰਨਾ ਲੱਖਾਂ ਕਰੋੜਾਂ ਦਾ ਰੈਵਨਿਊ ਜਿਹੜਾ ਇਹਨਾਂ ਦੇ ਘਰਾਂ 'ਚ ਜਾ ਰਿਹਾ, ਜਿਹੜਾ ਸਾਰਾ ਦਾ ਸਾਰਾ ਬਿਜ਼ਨਸਮੈਨ ਜਿਹੜਾ ਹੈਗਾ ਪੋਲੀਟੀਸ਼ੀਅਨ ਤਾਂ ਹੈ ਮੋਸਟਲੀ।
ਸਰਕਾਰ ਕਹਿੰਦੀ ਅਸੀਂ ਤਾਂ ਸਕੂਲ ਆਫ ਐਮੀਨੈਂਸ ਬਣਾ ਦਿੱਤੇ, ਅਸੀਂ ਤਾਂ
ਉਹ ਤਾਂ ਉਹ ਤਾਂ ਉਸ ਤੋਂ ਵੱਡਾ ਤਾਂ ਧੋਖਾ ਹੀ ਕੋਈ ਨਹੀਂ ਹੈਗਾ। ਸਕੂਲ ਤੁਸੀਂ ਖਤਮ ਕਰ ਦਿੱਤੇ, ਸਕੂਲ ਮੁਹੱਲਾ ਕਲੀਨਿਕਾਂ ਦੇ ਨਾਮ ਤੇ ਇਹਨਾਂ ਨੇ ਹੈਲਥ ਸਿਸਟਮ ਬਰਬਾਦ ਕਰ ਦਿੱਤਾ। ਸਕੂਲ ਆਫ ਐਮੀਨੈਂਸ ਦੇ ਨਾਂ ਤੇ ਇਹਨਾਂ ਨੇ ਵਿੱਦਿਆ ਜਿਹੜੀ ਐਜੂਕੇਸ਼ਨ ਦਾ ਬੇੜਾ ਗਰਕ ਕਰ ਦਿੱਤਾ। ਸਾਡੀ ਸਟੇਟ ਦੀ ਕੋਈ ਪਾਲਿਸੀ ਨਹੀਂ ਹੈਗੀ, ਅਸੀਂ ਸੈਂਟਰ ਦੀਆਂ ਪਾਲਿਸੀਆਂ ਨਾਲ ਸਹਿਮਤ ਹੋ ਰਹੇ ਹਾਂ। ਹਰ ਇੱਕ ਸਟੇਟ ਹੈ, ਗੁਲਦਸਤਾ ਹੈ ਇਹ ਮੁਲਕ ਹੈ ਜਿਹੜਾ, ਵੱਖ-ਵੱਖ ਫੁੱਲ ਖਿੜਦੇ ਆ ਇੱਥੇ। ਇਹ ਐਜੂਕੇਸ਼ਨ ਪਾਲਿਸੀ ਜਿਹੜੀ ਸੈਂਟਰ ਕਿਵੇਂ ਡਿਸਾਈਡ ਕਰੇਗੀ? ਉਹਨਾਂ ਨੇ ਕੇਰਲਾ ਵਾਲਿਆਂ ਨੇ, ਉਹਨੇ ਜਾਗਦੀਆਂ ਸਟੇਟਾਂ ਨੇ ਰੌਲਾ ਪਾਇਆ ਤੇ ਆ ਸਾਡੇ ਵਾਲੇ ਅੰਨ੍ਹੇ ਜਾ ਕੇ ਉੱਥੇ ਸਾਈਨ ਕਰਕੇ ਆਏ। ਇਸ ਕਰਕੇ ਬਹੁਤ ਤਰੀਕਿਆਂ ਨਾਲ ਸਟੇਟ ਜਿਹੜੀ ਹੈਗੀ ਆ, ਡੀਪ ਸਟੇਟ ਜਿਹੜੀ ਹੈਗੀ ਆ, ਪੰਜਾਬ ਨੂੰ ਜਿਹੜਾ ਹੈ ਬਰਬਾਦ ਕਰਨ ਵਾਸਤੇ ਤੁਰੀ ਹੋਈ ਹੈ। ਸਾਡੇ ਕਦੇ ਵੀ ਸੈਂਟਰ ਦੇ ਵਿੱਚ ਸਾਡੇ ਹੱਕ ਦੀ ਸਰਕਾਰ ਨਹੀਂ ਰਹੀ। ਅੱਜ ਮੋਦੀ ਨੂੰ ਸਾਰੇ ਲੋਕ ਲੱਗੇ ਹੋਏ ਵੀ ਮੋਦੀ ਹਰਾਉਣਾ ਜੀ, ਪਰ ਯਾਦ ਰੱਖਣ ਮੋਦੀ ਤੋਂ ਪਹਿਲਾਂ ਕੀ ਸੀ? ਦਸ ਸਾਲ ਕਾਂਗਰਸ ਦੇ ਸੀ ਜਿਹੜੇ, ਉਦੋਂ ਕੀ ਹਾਲਾਤ ਸੀ? ਉਦੋਂ ਪੰਜਾਬ ਦਾ ਕੌਣ ਹਿੱਤੂ ਸੀ? ਮੈਂ ਕਹਿੰਦਾ ਮੋਦੀ ਬਦਲਣਾ ਚਾਹੀਦਾ, ਪਰ ਮੋਦੀ ਬਦਲ ਕੇ ਜੇ ਰਾਹੁਲ ਹੀ ਲੈ ਕੇ ਆਉਣਾ ਤੇ ਫਿਰ ਤਾਂ ਉਹੀ ਗੱਲ ਹੈ, ਫਿਰ ਤਾਂ ਮੋਢਾ ਬਦਲਣਾ, ਲਾਸ਼ ਲੈ ਕੇ ਜਾ ਰਹੇ ਹਾਂ ਅਸੀਂ ਕਬਰਸਤਾਨ ਨੂੰ, ਤੇ ਮੋਢਾ ਬਦਲਣਾ ਕੋਈ ਲਾਸ਼ ਜਿਹੜੀ ਹੈਗੀ ਉਹ ਬਦਲ ਜਾਣੀ, ਬੰਦੇ ਤਾਂ ਉਹੀ ਫਿਰ ਡਾਕੂ ਲੈ ਕੇ ਆਵਾਂਗੇ ਅਸੀਂ। ਤਾਂ ਪਾਰਲੀਮੈਂਟ ਸਾਡੀ ਜਿਹੜੀ ਹੈਗੀ ਆ ਉਹ ਵੀ ਸਾਫ਼ ਕਰਨ ਵਾਲੀ ਆ। ਉੱਥੇ ਵੀ ਤਕਰੀਬਨ ਤਕਰੀਬਨ ਕ੍ਰਿਮੀਨਲ, ਰੇਪਿਸਟ, ਮਰਡਰਰ, ਇਹ ਲੋਕ ਤਾਂ ਤੁਹਾਡੀ ਵਿਧਾਨ ਉਹਦੇ ਪਾਰਲੀਮੈਂਟ 'ਚ ਬੈਠੇ। ਤੋਂ ਇਕੱਲੇ ਆਜ਼ਾਦ ਬਰਿੰਦਰ ਸੇਖੋਂ ਨੂੰ ਇੱਥੇ ਤੇਰਾਂ ਸੀਟਾਂ ਦੀ ਗੱਲ ਨਹੀਂ ਹੈਗੀ ਕਿ ਅਸੀਂ ਤੇਰਾਂ ਬੰਦੇ ਇੱਥੋਂ ਲੜੀਏ, ਪੰਜ ਸੌ ਤਰਤਾਲੀ ਹੈ, ਉਹਨਾਂ ਚੋਂ ਬਿਲਕੁਲ ਮੁੱਠੀ ਭਰ ਲੋਕ ਹੋਣਗੇ ਜਿਹੜਾ ਬੇਸਿਕ ਕਰੈਕਟਰ ਚੰਗਾ ਹੈ, ਨਹੀਂ ਤਾਂ ਸਾਰੇ ਦੇ ਸਾਰੇ ਹਤਿਆਰੇ, ਠੱਗ, ਲਟੇਰੇ ਜਿਹੜੇ ਹੈਗੇ ਸਾਡੀ ਪਾਰਲੀਮੈਂਟ ਭਰੇ ਹੋਏ ਹੈ। ਤੇ ਗਾਂਹ ਫਿਰ ਆਉਣ ਦੀ ਤਿਆਰੀ ਹੈ, ਭਾਵੇਂ ਉਹ ਕਾਂਗਰਸ 'ਚ ਹੈ, ਭਾਵੇਂ ਉਹ ਬੀਜੇਪੀ ਵਿੱਚ ਹੈ ਜਾਂ ਕੋਈ ਹੋਰ ਵੱਖਰੇ ਵੱਖਰੀਆਂ ਪਾਰਟੀਆਂ ਦੇ ਵਿੱਚ। ਤੇ ਪੋਲੀਟੀਕਲ ਸਿਸਟਮ ਤਾਂ ਇਕੱਲੇ ਪੰਜਾਬ ਦੀ ਗੱਲ ਥੋੜ੍ਹਾ, ਤਾਂ ਸਾਰਾ ਹੀ ਜਿਹੜਾ ਹੈ ਓਵਰਹਾਲਿੰਗ ਦੀ ਲੋੜ ਹੈ। ਬਿਲਕੁਲ ਜਿਹੜਾ ਹੈ ਮੁਲਕ ਸਾਡਾ ਬਹੁਤ ਬਦਤਰ ਹਾਲਤ ਵਿੱਚ ਹੈ ਇਸ ਸਿਸਟਮ ਦੇ ਵਿੱਚ ਜੀ।
ਤੁਹਾਨੂੰ ਅਪਰੋਚ ਕੀਤਾ ਕਿਸੇ ਪਾਰਟੀ ਨੇ ਕਿ ਸੇਖੋਂ ਸਾਹਿਬ ਛੱਡੋ ਪਰੇ, ਆ ਜਾਓ ਸਾਡੇ ਨਾਲ ਹੀ ਜੇ ਲੜਨਾ ਹੀ ਹੈ?
ਚਾਰਾਂ ਨੇ ਦੀਆਂ ਚਾਰ ਮੇਨ ਸਟ੍ਰੀਮ ਚਾਰੇ ਟਿਕਟ ਦਿੱਤੀਆਂ ਸੀਗੀਆਂ, ਠੀਕ ਹੈ। ਆਉਣ ਵਾਲੇ ਸਮੇਂ 'ਚ ਐਕਸਪੋਜ਼ ਵੀ ਕਰ ਦੂੰਗਾ ਵੀ ਕਿਵੇਂ ਕਿੱਥੇ ਬੁਲਾ ਕੇ ਕੀ ਕਿਹਾ ਗਿਆ ਸੀ। ਮੈਂ ਟਿਕਟ ਲੈਣੀ ਹੁੰਦੀ ਤਾਂ ਮੈਨੂੰ ਬਾਈ ਦੇ ਵਿੱਚ ਵੀ ਘਰੇ ਟਿਕਟ ਦੇਣ ਆਏ ਸੀ ਆਹ ਠੱਗ ਜਿਹੜੇ ਹੈਗੇ ਜਿਨ੍ਹਾਂ ਦੇ ਅਗੇਂਸਟ ਖੜੇ ਆ, ਘਰੇ ਆਏ ਸੀ ਟਿਕਟ ਦੇਣ ਵਾਸਤੇ, ਨਹੀਂ ਲਈ ਸੀ। ਹੁਣ ਇਹ ਚਾਰਾਂ ਪਾਰਟੀਆਂ ਨੂੰ ਇਨਕਾਰ ਕਰਕੇ ਆਏ। ਇਸ ਕਰਕੇ ਆਜ਼ਾਦ ਜਿਹੜੀ ਹੈਗੀ, ਆਜ਼ਾਦੀ ਦੀ ਵੈਲਿਊ ਲੋਕਾਂ ਨੂੰ ਦੱਸਣੀ ਹੈ ਵੀ ਆਜ਼ਾਦ ਕੌਣ ਹੁੰਦਾ। ਔਰ ਇਸ ਵਾਰ ਵੋਟ ਬਾਰੇ ਜਿਹੜੀ ਗੱਲ ਕਰਦਾ, ਮੈਂ ਇਹ ਕਹਿੰਦਾ ਕਿ ਪੰਜਾਬ ਨੂੰ ਬਰਬਾਦ ਕਰਨ ਵਾਲੀਆਂ ਪਾਵਰਸ ਇੱਕ ਪਾਸੇ ਫਿਰ ਖੜੀਆਂ, ਅੱਜ ਫਿਰ ਇਹ ਪੰਜਾਬ ਬਚਾਓ ਦੀ ਗੱਲ ਕਰਦੇ ਆ। ਬਰਬਾਦ ਇਹਨਾਂ ਨੇ ਕੀਤਾ ਕਿ ਪੰਜਾਬ ਦੇ ਲੋਕਾਂ ਨੇ ਕੀਤਾ? ਅੱਜ ਜੇ ਪੰਜਾਬ ਨੂੰ ਅਸੀਂ ਵੇਖੀਏ, ਆਪਣੇ ਬੱਚਿਆਂ ਨੂੰ ਵੇਖੀਏ, ਨਸ਼ੇ ਦੀ ਹਾਲਤ ਵੇਖੀਏ, ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਨਸ਼ੇ ਤੇ ਲੱਗੀ ਹੋਈ ਜ਼ਮੀਨ ਬਾਰੇ ਕੋਈ ਗੱਲ ਕਰਦਾ? ਸਾਡੀ ਧਰਤੀ ਤੇ ਜ਼ਹਿਰ ਤੋਂ ਬਿਨਾਂ ਕੋਈ ਚੀਜ਼ ਪੈਦਾ ਹੋ ਸਕਦੀ ਹੈ? ਪਹਿਲਾਂ ਖਾਦਾਂ ਪਾਵਾਂਗੇ, ਯੂਰੀਆ ਪਾਵਾਂਗੇ, ਡੀਏਪੀ ਪਾਵਾਂਗੇ ਤਾਂ ਕੁਛ ਹੁੰਦਾ, ਤੇ ਉਹ ਵੀ ਤਾਂ ਜ਼ਹਿਰ ਹੈ, ਧਰਤੀ ਤਾਂ ਬੋਲ ਨਹੀਂ ਸਕਦੀ। ਤਾਂ ਸਾਡੀ ਮਾਂ ਧਰਤੀ ਜਿਹੜੀ ਹੈਗੀ ਆ ਉਹ ਨਾਲੇ ਨਾਲ ਵੀ ਧਰੋਹ ਕਮਾਇਆ ਇਹਨਾਂ ਨੇ, ਸਾਡੀ ਔਲਾਦਾਂ ਨਾਲ ਵੀ ਹੈ, ਸਾਡੀ ਅਗਲੀ ਜਨਰੇਸ਼ਨ ਜਿਹੜੀ ਹੈ, ਅਗਲੀ ਪੀੜ੍ਹੀ ਤੁਰਨ ਦੇ ਸਮਰੱਥ ਨਹੀਂ ਰਹੀ। ਜੀਭ ਤੇ ਰੱਖਣ ਵਾਲੀਆਂ ਗੋਲੀਆਂ ਜਿਹੜੀਆਂ ਦੇ ਰਹੇ ਆ ਇਹ, ਉਹ ਜਿਹੜੀਆਂ ਨਪੁੰਸਕਤਾ ਪੈਦਾ ਕਰ ਰਹੀਆਂ ਜਵਾਨੀ ਦੇ ਵਿੱਚ। ਤਾਂ ਇੰਨੀ ਮਾੜੀ ਹਾਲਤ ਵਿੱਚ ਜਦੋਂ ਹੋਈਏ ਤੇ ਫਿਰ ਅਸੀਂ ਇਹਨਾਂ ਨੂੰ ਵੋਟ ਕਰੀਏ? ਤਾਂ ਮੈਂ ਤਾਂ ਇਸ ਵਾਰ ਅਪੀਲ ਕਰੂੰਗਾ ਕਿ ਜਦੋਂ ਤੁਸੀਂ ਇਸ ਵਾਰ ਵੋਟ ਕਰਨਾ ਤਾਂ ਆਪਣੇ ਬੱਚਿਆਂ ਦੀ ਫੋਟੋ ਜਾਂ ਤਾਂ ਨਾਲ ਲੈ ਜਾਇਓ ਜੇ, ਜਾਂ ਆਪਣੇ ਹਿਰਦੇ 'ਚ ਹੀ ਹੁੰਦੇ ਮਾਂ-ਬਾਪ ਦੇ ਬੱਚੇ, ਉਹ ਯਾਦ ਕਰਿਆ ਜੇ ਵੋਟ ਬਟਨ ਦੱਬਣ ਤੋਂ ਪਹਿਲਾਂ ਵੀ ਇਹ ਹਤਿਆਰਿਆਂ ਨੂੰ ਵੋਟ ਪਾਵਾਂਗੇ ਕਿ ਅਸੀਂ ਕੁਝ ਆਜ਼ਾਦ ਲੋਕ ਜਿਹੜੇ ਹੈਗੇ ਚੁਣ ਕੇ ਵੇਖੀਏ ਕਿ ਕੀ ਪਤਾ ਜੂਠੇ ਭਾਂਡੇ ਜਿਹੜੇ ਸਾਡੇ ਸਾਹਮਣੇ ਹੈ, ਕੁਝ ਨਵੇਂ ਭਾਂਡੇ ਜਿਹੜੇ ਕੀ ਪਤਾ ਠੀਕ ਹੋਣ। ਅਸੀਂ ਬਾਨਵੇਂ ਸੀਟਾਂ ਦਿੱਤੀਆਂ ਸੀ ਇਸ ਕਰਕੇ ਕਿ ਦੋ ਰਵਾਇਤੀ ਪਾਰਟੀਆਂ ਨੂੰ ਪਾਸੇ ਕੀਤਾ ਸੀਗਾ, ਜੂਠੇ ਭਾਂਡੇ ਮਾਂਜੇ ਸੀ, ਤੇ ਇਹ ਤਾਂ ਉਦੋਂ ਵੱਡੀ ਜੂਠ ਨਿਕਲੀ। ਤੇ ਅੱਜ ਹੁਣ ਇਹਨਾਂ ਨੂੰ ਮਾਂਜਣ ਦੀ ਲੋੜ ਹੈ, ਕੁਝ ਹੋਰ ਨਵੇਂ ਲੋਕਾਂ ਤੇ ਇਤਬਾਰ ਕਰਨਾ ਪਊਗਾ। ਇਹ ਤਾਂ ਸਾਡੇ ਸਾਹਮਣੇ ਰਜਿਸਟਰਡ ਹੋ ਚੁੱਕੇ ਹੈ। ਤਾਂ ਉਮੀਦ ਕਰਦੇ ਹਾਂ ਕਿ ਲੋਕ ਇਸ ਟ੍ਰੈਂਡ ਦੇ ਵਿੱਚ ਵਿਸ਼ਵਾਸ ਜਿਵੇਂ ਕਰਦੇ ਆਏ ਹੈ, ਗਾਂਹ ਵੀ ਕਰਨਗੇ। ਜੇ ਇਸ ਸੀਟ ਤੋਂ ਮੇਰੇ ਵਰਗੇ ਬੰਦੇ ਨੂੰ ਕੋਈ ਹੁੰਗਾਰਾ ਮਿਲਦਾ। ਮੈਂ ਇੱਥੇ ਕੋਈ ਵੱਡੇ ਸੁਪਨੇ ਨਹੀਂ ਦੇਖਦਾ ਕਿ ਮੈਨੂੰ ਇੱਥੇ ਜਿਤਾ ਕੇ ਕੋਈ ਭੇਜੇ, ਮੈਨੂੰ ਤਾਂ ਥੋੜਾ ਹੁੰਗਾਰਾ ਜਿਹੜਾ ਹੈਗਾ ਉਹ ਵੀ ਬਹੁਤ ਹੈਗਾ। ਤਾਂ ਮੈਂ ਕਹਿੰਦਾ ਕਿ ਇਹ ਚਾਰ ਤਰੀਕ ਜਿਹੜੀ ਹੈਗੀ ਅਗਲੀ ਹੈ, ਅਜੇ ਬਹੁਤ ਪੱਚੀ ਦਿਨਾਂ ਦੇ ਵਿੱਚ ਇੱਥੇ ਬਹੁਤ ਕੁਝ ਹੋਣਾ, ਬੜੀਆਂ ਕਲਾਬਾਜ਼ੀਆਂ ਵੱਜਣੀਆਂ, ਬਹੁਤ ਕੁਝ ਇਹਨਾਂ ਨੇ ਕੋਸ਼ਿਸ਼ ਕਰਨੀ ਹੈ, ਕਿਉਂਕਿ ਇਹਨਾਂ ਦਾ ਦਰਿਆ ਸ਼ਿਪ ਡੁੱਬ ਰਿਹਾ ਹੈ। ਡੁੱਬ ਰਹੇ ਸ਼ਿਪ ਦੇ ਵਿੱਚ ਜਦੋਂ ਹੱਥ ਪੈਰ ਬੰਦਾ ਮਾਰਦਾ ਨਾ, ਉਹ ਬਚਾਉਣ ਦੀ ਕੋਸ਼ਿਸ਼ ਡੁੱਬ ਜਾਂਦਾ। ਤੇ ਹੁਣ ਉਸ ਸ਼ਿਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਜਿਹਦੇ ਵਿੱਚ ਬਿਲਕੁਲ ਸੁਰਾਖ ਹੈ ਸਾਰੇ 'ਚ, ਇਹਨੇ ਬਚਣਾ ਨਹੀਂ ਹੈਗਾ। ਜਿਹੜਾ ਇਸ ਵਾਰ ਰਿਜ਼ਲਟ ਹੈ ਜਿਹੜਾ ਆਊਗਾ ਇਹ ਵੀ ਡਿਫਰੈਂਟ ਆਉਣਗੇ, ਖਾਸ ਤੌਰ ਤੇ ਪੰਜਾਬ ਦੇ ਵਿੱਚੋਂ। ਤੇ ਅਗਾਂਹ ਜਿਹੜਾ ਸਟੇਟ ਇਲੈਕਸ਼ਨ ਹੈ, ਸਾਡੀ ਸਾਰੀ ਤਿਆਰੀ ਉਹਦੇ ਵਾਸਤੇ ਹੈਗੀ ਹੈ ਕਿ ਅਸੀਂ ਸਟਰੈਂਥ ਇਕੱਠੀ ਕਰਕੇ ਸੰਗਰੂਰ ਤੋਂ ਇੱਕ ਬਿਗਲ ਵਜਾਈਏ ਖੇਤਰੀ ਪਾਰਟੀ ਦਾ, ਜਿਹੜੀ ਅੱਜ ਤੱਕ ਰਹੀ ਨਹੀਂ ਕੋਈ ਹੈਗੀ। ਤੋ ਪੰਜਾਬ ਬਚਾਉਣ ਵਾਸਤੇ ਜਿਹੜੀ ਕਵਾਇਦ ਹੈਗੀ ਹੈ ਉਹ ਕਰਨ ਵਾਸਤੇ ਇੱਥੋਂ ਕੋਸ਼ਿਸ਼ ਕਰ ਰਹੇ ਹਾਂ। ਜਾਗਦੀ ਜ਼ਮੀਰ ਵਾਲੇ ਜ਼ਮੀਰ ਵਾਲੇ ਔਰ ਚੰਗੇ ਲੋਕ ਜਿਹੜੇ ਨਾਲ ਜੁੜ ਰਹੇ ਹੈ, ਕਾਫਲਾ ਵੱਡਾ ਹੋ ਰਿਹਾ। ਤੇ ਮੈਂ ਫਿਰ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਰਿਜ਼ਲਟ ਵਾਲਾ ਦਿਨ ਹੋਊਗਾ ਉਹ ਕੁਝ ਦੱਸੂਗਾ ਕਿ ਕੁਝ ਚੀਜ਼ ਵੱਖਰੀ ਪੰਜਾਬ 'ਚੋਂ ਹਵਾ ਜਿਹੜੀ ਹੈਗੀ ਹੈ ਸੰਗਰੂਰ ਤੋਂ ਇੱਕ ਵਾਰੀ ਵਗਣੀ ਸ਼ੁਰੂ ਹੋ ਗਈ।
ਖੈਰ ਬਿਲਕੁਲ ਇਸ ਵਾਰ ਦੇ ਨਤੀਜੇ ਜ਼ਰੂਰ ਦੇਖਣ ਵਾਲੇ ਰਹਿਣਗੇ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਿਆਸਤ ਘੁੰਮ ਰਹੀ ਹੈ ਉਹਦੇ ਵਿਚਾਲੇ ਲੋਕ ਫਤਵਾ ਕਿਸ ਦੇ ਹੱਕ ਦੇ ਵਿੱਚ ਦਿੰਦੇ ਨੇ। ਬਲਵਿੰਦਰ ਸਿੰਘ ਸੇਖੋਂ ਆਪਣੀ ਕਿਸਮਤ ਅਜ਼ਮਾ ਰਹੇ ਨੇ, ਪਰ ਲੋਕ ਇਹਨਾਂ ਦੇ ਹੱਕ ਦੇ ਵਿੱਚ ਕਿੰਨਾ ਕੁ ਨਿੱਤਰਦੇ ਨੇ ਇਹ ਤਾਂ ਹੁਣ ਚਾਰ ਤਰੀਕ ਨੂੰ ਹੀ ਪਤਾ ਲੱਗੇਗਾ।
ਮੈਂ ਅਮਰਤ ਤੁਹਾਨੂੰ ਕਰੈਕਟ ਕਰੂੰਗਾ, ਮੈਂ ਕਿਸਮਤ ਨਹੀਂ ਅਜ਼ਮਾ ਰਿਹਾ, ਮੇਰੀ ਕਿਸਮਤ ਬਹੁਤ ਚੰਗੀ ਹੈ। ਠੀਕ ਹੈ, ਮੈਂ ਇੱਕ ਵੈਲ ਐਸਟੈਬਲਿਸ਼ਡ ਇੱਕ ਆਮ ਕਿਸਾਨ ਦੇ ਘਰ ਚੋਂ ਉੱਠਿਆ ਹੋਇਆ ਇੱਕ ਗਰੀਬ ਆਦਮੀ ਨੇ ਬਹੁਤ ਵਧੀਆ ਜ਼ਿੰਦਗੀ ਬਿਤਾਈ ਹੈ, ਆਪਣੀ ਨੌਕਰੀ ਵਧੀਆ ਕੀਤੀ ਹੈ, DSP ਰਿਹਾ ਹੈ। I am a blessed man. ਤਾਂ ਮੇਰੀ ਕਿਸਮਤ ਤਾਂ ਪਹਿਲਾਂ ਹੀ ਬਹੁਤ ਚੰਗੀ ਹੈਗੀ ਹੈ।
ਸਿਆਸੀ ਕਿਸਮਤ।
ਸਿਆਸੀ ਕਿਸਮਤ ਨਹੀਂ ਹੁੰਦੀ, ਸਿਆਸੀ ਤਾਂ ਸੇਵਾ ਹੁੰਦੀ ਹੈ, ਕਿਸਮਤ ਇਹਨਾਂ ਨੇ ਬਣਾਈ ਹੋਈ ਹੈ।
ਹੂੰ
ਮੈਂ ਤਾਂ ਉਹ ਆਪਣਾ ਵਰਸ਼ਨ ਲੈ ਕੇ ਆ ਰਿਹਾ ਜਿਹਦੇ ਵਿੱਚ ਲੋਕ ਇਹ ਨਾ ਕਿਸਮਤ ਤਾਂ ਉਹ ਜਾਊਗਾ ਜਿਹਨੇ ਕੋਈ ਖੱਟਣਾ।
ਹੂੰ
ਅਸੀਂ ਤਾਂ ਪਹਿਲਾਂ ਗਵਾ ਕੇ ਆਏ ਹਾਂ, ਗਾਂਹ ਕੁਛ ਖੱਟਣਾ ਨਹੀਂ ਹੈਗਾ।
ਹੂੰ
ਉਸ ਕਿਸਮਤ ਮੈਂ ਸਿਰਫ ਤੁਹਾਨੂੰ ਇਹ ਕਿਹਾ ਸੀ ਕਿਸਮਤ ਨਹੀਂ ਅਜਮਾ ਰਿਹਾ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਕਿਸਮਤ ਜਿਹੜੀ ਅਜਮਾਉਣ ਦਾ ਧੰਦਾ ਬੰਦ ਕਰਕੇ ਸਹੀ ਬੰਦੇ ਚੁਣ ਕੇ ਆਉਣ ਵਾਲੇ ਸਮੇਂ ਵਿੱਚ ਆਮ ਘਰਾਂ 'ਚੋਂ ਅਸੀਂ ਆਪਣੇ ਬੱਚੇ ਕੱਢ ਕੇ ਲਿਆ ਕੇ ਪੋਲੀਟੀਕਲ ਸਿਸਟਮ 'ਚ ਖੜ੍ਹੇ ਕਰੀਏ, ਤਾਂ ਕਿ ਇਹ ਕਿਸਮਤ ਜਿਹੜੇ ਆਪਣੀਆਂ ਬਣਾ ਕੇ ਬੈਠੇ ਆ ਇਹਨਾਂ ਤੋਂ ਹਿਸਾਬ ਲਏ ਜਾਣ, ਇਹਨਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਜਾਣ, ਇਹਨਾਂ ਹਤਿਆਰਿਆਂ ਨੂੰ ਜੇਲ੍ਹਾਂ ਵਿੱਚ ਸੁੱਟ ਕੇ ਇਨਸਾਫ ਦਿੱਤਾ ਜਾਵੇ।
ਹੂੰ
ਉਹ ਇਨਸਾਫ ਲੋਕਾਂ ਦੀ ਆਵਾਜ਼ ਨਾਲ ਆਊਗਾ। ਸੋ ਸਿਰਫ ਇਹ ਨਹੀਂ ਹੈ ਵੀ ਕਿਸਮਤ ਨਹੀਂ, ਪੰਜਾਬ ਦੀ ਕਿਸਮਤ ਦੀ ਗੱਲ ਹੋ ਰਹੀ ਹੈ, ਤਾਂ ਆਪਾਂ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਪਲੀਜ਼,
ਸੋ ਖੈਰ ਕਹਿੰਦੇ ਪੰਜਾਬ ਦੀ ਕਿਸਮਤ ਦੇ ਲਈ ਅਸੀਂ ਆਏ ਹਾਂ, ਬਦਲਾਵ ਦੇ ਲਈ। ਕਹਿੰਦੇ ਕਿ ਬਦਲਾਵ ਕਹਿੰਦੇ ਨਾ it start from within, ਤੇ ਕਹਿੰਦੇ ਘਰ ਤੋਂ ਸ਼ੁਰੂਆਤ ਹੋਣੀ ਹੈ, ਇਸ ਕਰਕੇ ਇਕੱਲਾ ਤੁਰਿਆ ਵਾਂ, ਨਾਲ ਨਾਲ ਕਾਫਲਾ ਬਣਦਾ ਜਾ ਰਿਹਾ ਹੈ। ਇਹ ਕਾਫਲੇ ਦਾ ਹੁਣ ਨਤੀਜਾ ਕਿਸ ਤਰ੍ਹਾਂ ਦਾ ਰਹਿੰਦਾ ਹੈ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ ਤੇ ਤੁਹਾਨੂੰ ਸ਼ੁਭ ਇੱਛਾਵਾਂ।
God bless you.